ਮੇਰੇ ਸਾਲਕਣ ਦੇ ਮੰਡੀਆਂ ਚ ਆ ਕੇ ਕਹਿਣਗੇ ਤੁਹਾਡਾ ਮੌਚਰ ਵੱਧ ਹੈ, ਤੁਹਾਡਾ ਮੌਚਰ ਘੱਟ ਹੈ। ਆਹ ਦੇਖ ਲਓ ਕਿਵੇਂ ਪਾਲ ਪਾਲ ਲੈ ਕੇ ਜਾਂਦੇ ਆ।
ਉਹ ਮੁੰਡਾ 15 ਕੁ ਦਿਨਾਂ ਚ ਸੂਈ ਦੇ ਨੱਕੇ ਦੇ ਥਾਣੀ ਕੱਢਤਾ ਬਹੂ ਨੇ, ਮੁੰਡਾ 15 ਕੁ ਦਿਨਾਂ ਚ। ਉਹ ਚਾਚਾ 15 ਕੁ ਦਿਨਾਂ ਚ ਸੂਈ ਦੇ ਨੱਕੇ ਦੇ ਥਾਣੀ ਕੱਢਤਾ ਚਾਚੀ ਨੇ, ਚਾਚਾ 15 ਕੁ ਦਿਨਾਂ।
ਸੁਨੇਹਾ ਮਰ ਜਾ ਕਰ ਮੇਰਾ ਸਾਲਿਆ, 10 ਵੱਜੇ ਪਏ ਨੇ।
ਓਏ ਆਉਂਦਾ ਤੀਗਾ, ਮੈਂ ਜਵਾਕ ਜੀ ਨੂੰ ਸਕੂਲ ਛੱਡਣ ਵਗ ਗਿਆ ਯਾਰ, ਕਹਿੰਦਾ ਪਾਪੇ ਤੇਰੇ ਨਾਲ ਜਾਊਂ, ਮੈਡਮ ਨੂੰ ਕਹਿ ਗਿਆ, ਕਹਿੰਦਾ।
ਅੱਗੇ ਤਾਂ ਤੂੰ ਹੀ ਛੱਡ ਕੇ ਆਉਣਾ ਜਵਾਕ ਨੂੰ ਸਕੂਲ ਚ ਨਾ।
ਉਹ ਫੇਰ ਕੀ ਹੋ ਗਿਆ, ਕਿਉਂ ਤੜਕੀ?
ਓਏ ਇਹਦਾ ਵੀ ਦੇਖ ਲਿਆ ਕਰ ਮਾੜਾ ਮੋਟਾ, 10 ਕਿੱਲੇ ਪਾਣੀ 'ਚ ਡੁੱਬੇ ਪਏ ਨੇ ਮੇਰੇ। ਇਹਦਾ ਕੋਈ ਇੰਤਜ਼ਾਮ ਕਰ ਲੈ ਕੱਢਣ ਕੁੱਢਣ ਦਾ ਪਾਣੀ।
ਹੁਣ ਇਹ ਪਾਈਪਾਂ ਨਾਲ ਕੱਢੀਂ, ਆਪੇ ਸੁੱਕ ਜੂ ਮੇਰਾ ਸਾਲਾ। ਤੂੰ ਅੱਜ ਵੱਟ ਜਾ ਵੀ ਚਾਚਾ, ਬਾਹਲਾ ਹੋ ਰਿਹਾ ਓਏ, ਜੇ ਇੱਕ ਸੜਾਕਾ ਹੋਰ ਪਾ ਦੇ ਧਰਮ ਨਾਲ ਨਜ਼ਾਰਾ ਆ ਜਾ।
ਮੇਰੇ ਸਾਲਕਣ ਦੇ ਬੂਥੇ ਤੇ ਮਰੂ ਮੈਂ।
ਤੇਰਾ ਬਈ ਜੇ ਬੇੜਾ ਚਾਚਾ, ਤੇਰਾ ਕੱਖ ਨਾ ਰਹੇ ਓਏ।
ਤੇਰਾ ਨਾ ਬਹਿ ਜੇ ਬੇੜਾ।
ਤੇਰਾ ਨਾ ਬਹਿ ਜੇ ਬੇੜਾ, ਫਿਰ ਮਾਰਦਾ ਕਾਹਤੋਂ ਐ?
ਮਾਰਦਾ ਕਾਹਤੋਂ ਨਾਲੇ ਹੋਰ।
ਹਾਏ ਓਏ।
ਮੇਰਾ ਸਾਲਿਆ ਪਹਿਲਾਂ ਗੋਦੀਆਂ ਦਾ ਦੇਖ ਲੈ, ਢਿੱਡਲ ਦੀ ਫੇਰ ਕਰ ਲਈ।
ਬਈ ਆਪੇ ਇਹਦਾ ਆਪੇ ਆਉਣਗੇ ਮੇਮਣੇ ਚਰ ਕੇ, ਪ੍ਰਭੂ ਤੇ ਰੱਖ ਡੋਰੀਆਂ ਚਾਚਾ।
ਤੂੰ ਰੱਖ ਡੋਰੀਆਂ ਨਾਲੇ ਹੋਰ। ਜੇ ਪ੍ਰਭੂ ਸਾਡਾ ਹੋਵੇ ਆ, ਸਾਡੇ ਨੁਕਸਾਨ ਨਾ ਹੋਣ ਜੱਟਾਂ ਦੇ।
ਚਾਚਾ ਤੇਰੇ 'ਚ ਵੀ ਹੈ ਨਹੀਂ ਕੱਖ ਕੰਡਾ, ਤੈਨੂੰ ਦੱਸਾਂ, ਨੁਕਸ ਤੇਰੇ 'ਚ ਵੀ ਨੇ। ਜਦੋਂ ਤੈਨੂੰ ਪਤਾ ਵੀ ਮੇਰੇ ਸਾਲੇ ਦੀ ਇਹ ਡੱਬਰ ਵਾਲੀ ਡੁੱਬਦੇ ਨੇ 8 ਕਿੱਲੇ, ਤੂੰ ਲੈਨਾ ਮਕਲਾਵੇ ਨੂੰ ਚਾਚਾ, ਹੋਰ ਪਿੰਡ 'ਚ ਜ਼ਮੀਨ ਨਹੀਂ? ਸਾਜਲੀ ਜਾਲੇ ਦਾਲੇ ਪਾ ਘੋੜੇ
ਉਹ ਤੇਰੇ ਭਣੋਈਏ ਤੇਰੇ 70-70 ਹਜ਼ਾਰ ਮੰਗਦੇ ਨੇ।
70-70 ਮੰਗਦੇ।
ਜੇ ਉਰੇ ਮੈਨੂੰ 10,000 ਰੁਪਏ ਘੱਟ ਮਿਲ ਗਈ, ਮੈਨੂੰ ਐ ਵੀ ਚੱਲ ਬਚ ਰਹੂਗਾ ਜਵਾਕਾਂ ਵਾਸਤੇ ਕੁਛ ਨਾ ਕੁਛ।
ਮਕਲਾਵਾ ਵਾ ਚਲ ਹੁਆ ਫਿਰਦਾ ਇੱਥੇ ਮੱਸਰ ਤੋਂ ਗਿੱਟੇ ਖਪਾਉਂਦਾ। ਭੈਣ ਦੇਣੇ ਦਾ ਦੇਖ ਲੈ ਕਿਹਾ ਜਾ ਉਹ ਪਾਣੀ ਆ, ਜਮਾ ਜਾਮਨਾ ਦੇ ਉਹਦੇ ਵਰਗਾ ਚਾਚਾ ਓਏ। ਚਾਚਾ ਮੇਰੀ ਗੱਲ ਸੁਣ, ਮੇਰੇ ਦਿਮਾਗ 'ਚ ਆਇਆ ਆਈਡੀਆ ਹੈ।
ਉਹ ਤੂੰ ਰਹਿਣੇ ਦੇ ਭਾਈ ਦਿਮਾਗ ਨੇ ਆਈਡੀਆ।
ਸੁਣ ਲੈ ਚਾਚਾ।
ਜਦੋਂ ਤੂੰ ਮੇਰਾ ਸਾਲਿਆ ਬੋਲਦਾ, ਭੈਣ ਤੇਰਾ ਪੁੱਠਾ ਹੀ ਬੋਲਦਾ। ਮੁਰਦਾ ਬੋਲੂ ਕੱਫਣ ਪਾੜੂ, ਤੇਰੇ ਤਾਂ ਉਹ ਕੰਮ ਹੋਇਆ ਪਿਆ।
ਐਡੀ ਗੱਲ ਨਹੀਂ ਚਾਚਾ, ਪੈੜਾ ਬਹੁਤ ਚੰਗਾ ਮੇਰਾ।
ਟੱਟੂ ਚੰਗਾ ਤੇਰਾ ਪੈੜਾ। ਭੈਣ ਤੇਰਾ ਤੂੰ ਗ੍ਰਹਿਣ ਵਾਲੇ ਦਿਨ ਤਾਂ ਜੰਮਿਆ ਹੀ ਤੂੰ।
ਆ ਗ੍ਰਹਿਣ ਵਾਲੇ।
ਜਿਹਦੇ ਤੂੰ ਘਰੇ ਸੀਰੀ ਰਲਦਾ, ਉਹਦੇ ਘਰੇ ਗ੍ਰਹਿਣ ਲਾ ਦੇਣਾ ਤੂੰ।
ਮੇਰੀ ਗੱਲ ਸੁਣ ਲੈ।
ਕੁੜਤਾ ਚਾਦਰਾ ਕਾਲਾ ਪਾ ਲੂ ਜਿਵੇਂ ਭੈਣ ਕਿਤੇ ਸ਼ੂਟਿੰਗ ਤੇ ਜਾਂਦਾ ਹੁੰਦਾ।
ਤੂੰ ਕਿਉਂ ਮੱਚਦਾ ਮੇਰੇ ਕੁੜਤੇ ਚਾਦਰੇ ਤੋਂ? ਮੈਂ ਪਾਉਣਾ ਯਾਰ, ਮੇਰੀ ਬਹੂ ਪ੍ਰੈਸ ਕਰਦੀ ਆ, ਤੈਂ ਕੀ ਲੈਣਾ?
ਕਰਦੀ ਆ ਪ੍ਰੈਸ ਨਾਲੇ ਹੋਰ।
ਤਾਂ ਜਦੋਂ ਤੁਹਾਡਾ ਭਰ ਕੇ ਬੇੜਾ ਡੁੱਬਦਾ, ਜਦੋਂ ਕਿਸੇ ਤੇ ਗਹਿਰੀ ਅੱਖ ਰੱਖਦੇ ਹੋ।
ਮੈਂ ਬੂਟਿਆ ਤੇਰੇ ਥੱਪੜ ਮਾਰੂ ਮੂੰਹ ਤੇ।
ਐ ਕਿਵੇਂ ਮਾਰੇਗਾ ਚਾਚਾ ਫਿਰ?
ਮੇਰਾ ਸਾਲਕਾ ਤੂੰ ਦੇਖ ਤਾਂ ਲੈ, ਤੂੰ ਐ ਦਾ ਕੀ ਕਰੀ ਚਾਚਾ ਦਾ ਹੱਲ ਕੀ ਕਰੀਏ? ਤੂੰ ਉੱਤੇ ਹੋਰ ਸਵਾਲ ਲੈਣ ਲੱਗ ਗਿਆ ਮੇਰੇ ਤੇ।
ਤੈਨੂੰ ਸਾਰਾ ਕੁਝ ਦੱਸੂ, ਤੂੰ ਪਹਿਲਾਂ ਸੁਣ ਤਾਂ ਲਿਆ ਕਰ ਭਣੋਈਆ।
ਅਸਲ ਵਿੱਚ ਤੁਸੀਂ ਲੈ ਲਿਓ ਲੱਖ ਰੁਪਇਆ ਪਹਿਲਾਂ।
ਹਾਂ।
ਫੇਰ ਤੁਸੀਂ ਤੁਹਾਨੂੰ ਜੱਟਾਂ ਦੇ ਕੀ ਹਾਲ ਤੁਹਾਨੂੰ ਇਹ?
ਤੇਰੇ ਤਾਂ ਲੱਖ ਮੇਰੇ ਲੜਦਾਗਾ ਵੀ ਲੱਖ ਰੁਪਇਆ, ਲੱਖ ਰੁਪਇਆ। ਗੱਲ ਤਾਂ ਸੁਣ ਲਿਆ ਕਰ ਪਹਿਲਾਂ। ਦਮ ਚ ਕਢਾ ਕੇ ਰੱਖਦਾ, ਕਿੱਥੇ ਸਿਆਪਾ ਤੜਕੀ ਤੜਕੀ ਪਾਇਆ ਗਲ। ਮੇਰੀ ਗੱਲ ਸੁਣੋ, ਇਹ 8 ਕਿੱਲੇ ਨੇ ਆਪਣੇ ਲਵੇ, ਆਪਾਂ ਕਿੰਨੇ ਨੂੰ ਲੈਤੇ ਨੇ?
ਓਏ 60,000 ਨੂੰ ਲਏ ਨੇ।
60,000 ਨੂੰ 8।
10,000 ਰੁਪਏ ਦੇ ਉੱਤੇ ਖਰਚਾ ਹੋ ਗਿਆ, 70 ਹੋ ਗਿਆ।
ਮੈਂ ਸਾਰੀ ਤੇਰੀ ਉਹ ਕਰ ਦੂੰ, 1 ਮਿੰਟ ਬਹਿ ਜਾ ਤੂੰ। ਇਹ ਲੈ ਲਿਆ ਆਪਾਂ 60,000 ਨੂੰ ਆਪਣੇ 8 ਕਿੱਲੇ, ਹੈ ਨਾ ਚਾਚੇ? ਜੇ ਪਾਣੀ ਹੈਗਾ ਮੇਰੇ ਸਾਲੇ ਦੀ ਚ, 1 ਮਿੰਟ ਉਰੀ ਬੈਠਾ ਰਹੀਂ।
ਪਾਣੀ ਤਾਂ ਉਰੇ ਉਰੇ ਤੱਕ ਆਉਂਦਾ ਚਾਚਾ, ਪਾਣੀ ਬਥੇਰਾ ਇੱਥੇ ਇੱਥੇ ਤੱਕ ਆਉਂਦਾ।
ਤੇਰਾ ਫੁੱਫੜ ਵਿਚਾਲੇ ਪਿਆ ਪੱਟ ਪੱਟ ਆਉਂਦਾ ਹੈ।
ਅੱਛਾ, ਫੇਰ ਤਾਂ ਫੇਰ ਤਾਂ ਹੋਰ ਵੀ ਲਹਿਰਾਂ ਬਹਿਰਾਂ ਹੋ ਗਈਆਂ।
ਕਦੇ ਖੇਤ ਵੜ ਕੇ ਦੇਖਿਆ?
ਦੋ ਦਿਨ ਮੋਟਰ ਸੋਰ ਛੱਡਾਂ, ਗਲ ਗਲ ਤੱਕ ਆ ਗਿਆ ਜਦੋਂ ਉੱਤੇ ਉਹ ਕਰਾਂਗੇ ਆਪਾਂ। ਹੋਰ ਟਰਾਂਸਫਾਰਮ ਤੋਂ ਲੈ ਕੇ ਖੰਭੇ ਤੱਕ ਦਾ ਪਾ ਦਾਂਗੇ ਆਪਾਂ ਗੋਲਡਨ ਮੱਸੀ, ਜਿਹੜੀ ਕਸ਼ਮੀਰ 'ਚ ਵਿਕਦੀ ਆ। ਹੋ ਉੱਥੋਂ ਲੈ ਕੇ ਉੱਥੇ ਤੱਕ ਪਾ ਦਾਂਗੇ ਆਪਾਂ ਬੇਲ ਮੱਸੀ, ਠੀਕ ਆ? ਇੱਧਰ ਪਾ ਦਾਂਗੇ ਆਪਾਂ ਬੱਚ ਸਾਰਾ, ਇੱਥੇ ਪਾ ਦਾਂਗੇ ਆਪਾਂ ਰਾੜਾ ਮੱਸੀ, ਜਿਹੜੀ 700 700 ਨੂੰ ਵਿਕਦੀ ਆ।
ਕਿਉਂ ਭਕਾਈ ਮਰੀ ਜਾਂਦਾ ਬੂਟਿਆ ਓਏ, ਸੁੱਖਾ ਖਾ ਕੇ ਤੜਕੀ ਤੜਕੇ ਹੈ? ਮਾੜੀ ਮੋਟੀ ਕੋਈ ਅਕਲ ਦੀ ਗੱਲ ਕਰ ਲਿਆ ਕਰ ਯਾਰ।
ਉਹ ਮੇਰੀ ਗੱਲ ਤਾਂ ਸੁਣ ਲੈ, ਫੇਰ ਬੋਲ ਲਈ। ਤੂੰ ਤਾਂ ਸਾਇਲੈਂਟ ਹੋਇਆ ਯਾਰ, ਚੁੱਪ ਹੋ ਜਾ ਮੇਰੇ ਸਾਹਮਣੇ, ਬੋਲ ਨਾ ਮੇਰੇ ਸਾਹਮਣੇ ਤੂੰ। ਮੈਨੂੰ ਚੀਹ ਚੜ੍ਹਦੀ ਆ ਜਦੋਂ ਮੇਰੀ ਗੱਲ 'ਚ ਕੋਈ ਗੱਲ ਜੀ ਵੜਦਾ ਮੇਰੀ। ਹੋ ਜਿਹੜਾ ਆਪਣਾ ਰੋਡ ਆ ਚਾਚਾ, ਉੱਥੇ ਮੈਨੂੰ ਬਸ ਇੱਕ ਦੁਕਾਨ ਪਾ ਕੇ ਦੇ ਦੀਂ ਮੀਟ ਦੀ, ਮੈਂ 700 ਨੂੰ ਵੇਚਿਆ ਕਰੂੰਗਾ। ਟਰਾਲੀ ਭਰ ਕੇ ਆਪਣੀ ਨਾਲੇ ਪਟਿਆਲੇ ਜਾਇਆ ਕਰੂ ਮੱਸੀਆਂ ਦੀ। ਉੱਥੇ ਆਪਾਂ ਲਿਖ ਦਾਂਗੇ ਚਾਚਾ ਮੱਸੀ ਫਾਰਮ, ਤੇਰਾ ਟੈਲੀਫੋਨ ਲਿਖ ਦਾਂਗੇ। ਆਪਣੇ ਸਾਰੇ ਪੈਸੇ ਮੁੜੇ ਆਉਣਗੇ, ਆਪਾਂ ਬਠਿੰਡੇ ਵਾਲਿਆਂ ਵਾਂਗੂ ਪਾ ਲਾਂਗੇ ਝੀਂਗਾ ਮੱਸੀ ਸਾਰੀ। ਮੱਸੀ 'ਚ ਚਾਚਾ ਬਹੁਤ ਪ੍ਰੋਫਿਟ ਆ, ਤੈਨੂੰ ਦੱਸਾਂ ਮੈਂ। ਆਪਾਂ ਕੈਂਟਰ ਕਰਾ ਕੇ ਚੱਲ ਦਿਆਂਗੇ ਸੰਗਰੂਰ, ਮੱਸੀਆਂ ਲਿਆਉਣੇ ਆਪਾਂ। ਸਾਰੇ ਪੈਸੇ ਮੁੜ ਜਾਣਗੇ, ਆਪਾਂ ਤਾਂ ਵਿਆਜੂ ਦੇਵਾਂਗੇ ਲੋਕਾਂ ਨੂੰ।
ਮੇਰਾ ਸਾਲਕਣਿਆ ਊਂ ਹੀ ਨਾ ਛਿਤਰੌਲ ਕਰਾ ਲਈ ਮੇਰੇ ਤੋਂ ਤੂੰ ਓਏ।
ਓ ਯਾਰ, ਤੇਰਾ ਤਾਂ ਹੈ ਹੀ ਨਹੀਂ ਦਿਮਾਗ, ਤੇਰਾ ਦਿਮਾਗ ਆ ਡੱਲ। ਜੇ ਤੂੰ ਮੇਰੇ ਮਗਰ ਚੱਲਦਾ, ਕਾਹਨੂੰ ਆ ਸਿਆਪੇ ਪੈਂਦੇ, ਹੁਣ ਵੀ ਚੱਲ ਲੈ ਮੇਰੇ ਮਗਰ। ਚਾਚਾ, ਆਪਾਂ ਹੋ ਜਿਹੜਾ ਆਪਣਾ ਰੋਡ ਨਹੀਂ ਹੈਗਾ ਛਾਜਲੀ ਵਾਲਾ, ਉੱਥੇ ਧਰ ਕੇ ਜਦੋਂ ਝੀਂਗਾ ਵੇਚਿਆ ਕਰਾਂਗੇ, ਉਹ ਦੇਖੀਂ ਕਿੰਨੇ ਪੈਸੇ ਆਉਣਗੇ। ਤੂੰ ਬਣ ਜੀਂ ਮੂਹਰੇ, ਮੈਂ ਬਣ ਜੂ ਤੇਰਾ ਮਲੀਮ। ਭੈਣ ਦਾ ਚੈੱਕ ਕੱਟ ਕੇ ਮਾਰਿਆ ਕਰਾਂਗੇ ਫਰਲਾ।
ਤੇਰੀ ਭੈਣ ਦੀ, ਤੇਰੀ ਦੀ ਡਾਂਗ ਓ ਤੇਰੀ ਦੀ।
ਕੀ ਹੋ ਗਿਆ
ਤੈਨੂੰ ਭੈਣ ਦਾ ਖਸਮਾ, ਤੈਨੂੰ ਪਤਾ ਵੀ ਆ ਮੈਂ ਕਿਵੇਂ ਦਿੱਤੇ ਨੇ ਪੈਸੇ ਇਹ? ਲੱਗ ਗਿਆ ਝੀਂਗੇ ਦਾ ਸਵਾਦ ਲੈਣ ਇੱਥੇ।
ਮੇਰੇ ਸਾਲੇ ਦੀ ਨੂੰ ਅੱਗ ਲਾ ਦੇ, ਮੈਂ ਕੀ ਕਹਿਣਾ ਫਿਰ?
ਵਗ ਜਾ ਬਾਬਾ, ਵਗ ਜਾ, ਮੋਟਰ ਤੇ ਹੀ ਵਗ ਜਾ ਉੱਥੇ।
ਤੈਨੂੰ ਤਾਂ ਕੋਈ ਦੱਸੇ ਨਾ।
ਦੱਸੇ ਨਾ ਨਾਲੇ ਹੋਰ।
ਨਾ।
ਭੈਣ ਦਾ ਖਸਮਾ, ਕੋਈ ਸੀਰੀਆਂ ਪਾਲੀਆਂ ਦੇ ਲੱਛਣ ਨੇ ਤੇਰੇ ਕੋਈ ਇਹ?
ਓ ਮੇਰੇ ਸਾਲੇ ਦਾ, ਤੈਨੂੰ ਤਾਂ ਦੱਸੇ ਨਾ, ਇਹਨਾਂ ਨੂੰ ਦਿੱਤੀ ਤੀ ਸਲਾਹ ਮੈਂ। ਮੈਂ ਕਿਹਾ ਗੰਢ ਗੰਡੋਏ ਪਾ ਲਓ, ਭੈਣ ਦੀ ਮਰਾ ਗਿਆ, ਉਹ ਕਰਤਾ ਪਾਸ। ਮੇਰੇ ਮਗਰ ਲੱਗਿਆ ਤੂੰ।
ਖਸਮ ਦੇ ਨਾਲੇ ਹੋਰ, ਜਿਵੇਂ ਪੁੱਛਿਆ ਜਾਂਦਾ ਹੁੰਦਾ ਭੈਣ ਦਾ ਐਂ ਕਰਦਾ ਮੇਰਾ ਸਾਲਕਣਾ। ਕਿਵੇਂ ਬੈਠਾ ਕੱਲੀ ਹੱਸੀ ਜਾਂਦਾ ਓਏ, ਲਾਟਰੀ ਲੂਟਰੀ ਤੇ ਨੀ ਲੱਗੀ ਤੇਰੀ ਕਿਤੇ?
ਨਾ ਨਾ ਬਾਈ, ਲਾਟਰੀ ਨਹੀਂ, ਪਰ ਖਰਚੇ ਜੋਗੇ ਪੈਸੇ ਜ਼ਰੂਰ ਕਮਾ ਲੈਂਦਾ ਇਹਦੇ ਤੋਂ।
ਉਹ ਕਿਵੇਂ ਓਏ? ਮੈਨੂੰ ਵੀ ਦੱਸੀਂ ਮਾੜਾ ਜਿਹਾ।
ਉਹ ਜਿਹੜਾ ਗਿਆਨ ਤੁਸੀਂ ਲੋਕਾਂ 'ਚ ਵੰਡਦੇ ਫਿਰਦੇ ਹੋ, ਉਹੀ ਗਿਆਨ ਪ੍ਰੋਬੋ ਐਪ ਚਲਾ ਕੇ ਤੁਸੀਂ ਪੈਸੇ ਕਮਾ ਸਕਦੇ ਹੋ।
ਪ੍ਰੋਬੋ ਐਪ? ਇਹ ਕੀ ਚੀਜ਼ ਆ ਯਾਰ? ਮੈਨੂੰ ਵੀ ਦੱਸੀਂ।
ਤੈਨੂੰ ਦੱਸਦਾ, ਪ੍ਰੋਬੋ ਐਪ ਭਾਰਤ ਦਾ ਪਹਿਲਾ ਟ੍ਰੇਡਿੰਗ ਐਪ ਹੈ।
ਹਾਂ।
ਜਿਹਦੇ 'ਚ ਤੁਸੀਂ ਹਾਂ ਜਾਂ ਨਾ ਦਾ ਜਵਾਬ ਦੇ ਕੇ ਪੈਸੇ ਕਮਾ ਸਕਦੇ ਹੋ।
ਅੱਛਾ।
ਹਾਂ, ਤੂੰ ਜ਼ਿਆਦਾ ਕੁਝ ਨਹੀਂ ਕਰਨਾ, ਬਸ ਡਿਸਕ੍ਰਿਪਸ਼ਨ 'ਚ ਦਿੱਤੇ ਗਏ ਲਿੰਕ ਤੇ ਐਪ ਨੂੰ ਡਾਊਨਲੋਡ ਕਰ ਲੈਣਾ, ਫਿਰ ਇੰਸਟਾਲ ਕਰਕੇ ਇਹਦੇ ਵਿੱਚ ਮੋਬਾਈਲ ਨੰਬਰ ਰਜਿਸਟਰ ਕਰ ਲੈਣਾ ਹੈ। ਤੇ ਮੋਬਾਈਲ ਨੰਬਰ ਰਜਿਸਟਰ ਕਰਨ ਨਾਲ ਤੈਨੂੰ 25 ਰੁਪਏ ਦਾ ਸਾਈਨ ਅਪ ਬੋਨਸ ਵੀ ਮਿਲੂਗਾ, ਜਿਹਦੇ ਨਾਲ ਤੂੰ ਆਪਦੀ ਟ੍ਰੇਡਿੰਗ ਸ਼ੁਰੂ ਕਰ ਸਕਦਾ ਹੈ।
ਅੱਛਾ ਬਈ, ਫੇਰ?
ਤੇ ਪ੍ਰੋਬੋ ਦੇ ਵਿੱਚ ਬਹੁਤ ਸਾਰੀਆਂ ਕੈਟਾਗਰੀਜ਼ ਵੀ ਨੇ, ਜਿਵੇਂ finance, crypto, news, entertainment, current affair, cricket, football ਤੇ ਹੋਰ ਵੀ ਬਹੁਤ ਸਾਰੇ।
ਇੱਥੇ ਰੱਖ।
ਪਰ ਇਹਦੇ ਵਿੱਚ ਓਪੀਨੀਅਨ ਕਿਵੇਂ ਦਿੰਦੇ ਨੇ ਯਾਰ, ਉਹ ਤਾਂ ਐਕਸਪਲੇਨ ਕਰ ਮੈਨੂੰ।
ਆ ਤੈਨੂੰ ਉਹ ਵੀ ਦੱਸਦਾ। ਦੇਖ, ਹੁਣ ਕਾਮਨਵੈਲਥ ਗੇਮ ਸ਼ੁਰੂ ਹੋਣ ਵਾਲਾ, ਇਹਦੇ 'ਚ ਸਵਾਲ ਆਇਆ ਆਪਾਂ ਨੂੰ, ਬਜਰੰਗ ਪੂਨੀਆ ਕਾਮਨਵੈਲਥ 'ਚ ਗੋਲਡ ਮੈਡਲ ਜਿੱਤੂਗਾ?
ਹਾਂ। ਲੈ ਪੱਕਾ ਜਿੱਤੂਗਾ, ਤਾਂ ਬਹੁਤ ਸ਼ਾਨਦਾਰ ਪ੍ਰਦਰਸ਼ਨ ਹੈ ਯਾਰ।
ਹੁਣ ਮੈਂ ਹਾਂ ਦੇ ਉੱਪਰ 5 ਰੁਪਏ ਇਨਵੈਸਟ ਕਰ ਰਿਹਾ, ਤੇ ਜੇਕਰ ਤੈਨੂੰ ਤੇਰੇ ਓਪੀਨੀਅਨ ਦੇ ਉੱਪਰ ਜ਼ਿਆਦਾ ਕੌਨਫੀਡੈਂਸ ਹੈ ਤਾਂ ਨੀਚੇ ਦਿੱਤੇ ਗਏ ਕੁਆਂਟੀਟੀ ਸਲਾਈਡਰ ਦੇ ਉੱਪਰ ਕਲਿੱਕ ਕਰਕੇ ਤੂੰ ਆਪਣੇ ਓਪੀਨੀਅਨ ਉੱਪਰ ਜ਼ਿਆਦਾ ਪੈਸੇ ਵੀ ਇਨਵੈਸਟ ਕਰ ਸਕਦਾ ਹੈ। ਜਿੰਨੀ ਜ਼ਿਆਦਾ ਇਨਵੈਸਟਮੈਂਟ, ਉਨੀ ਜ਼ਿਆਦਾ ਰਿਟਰਨ।
ਵਾਹ ਬਈ ਵਾਹ, ਇਹ ਤਾਂ ਬੜਾ ਵਧੀਆ ਐਪ ਆ ਯਾਰ। ਪਰ ਜੇ ਰੁਪਈਏ ਕਮਾਵਾਂਗੇ ਤਾਂ ਐਪ ਦੇ ਵਿੱਚ ਹੀ ਰਹਿ ਜਾਣਗੇ, ਉਹ ਕਿਵੇਂ ਬਾਹਰ ਕੱਢਾਂਗੇ ਆਪਾਂ ਫਿਰ?
ਉਹ ਵੀ ਦੱਸਦਾ, ਤੂੰ ਪੈਸੇ ਆਪਣੇ Google Pay, UPI, Paytm ਰਾਹੀਂ ਆਸਾਨੀ ਨਾਲ ਵਿਦਡਰਾ ਕਰ ਸਕਦਾ ਹੈ।
ਲੈ ਤਾਂ ਕਿੰਨਾ ਵਧੀਆ ਐਪ ਆ ਯਾਰ, ਤਾਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਕਦੇ?
ਲੈ ਹੁਣ ਦੱਸਤਾ, ਤੂੰ ਵੀ ਜਾ ਕੇ ਪੈਸੇ ਕਮਾ। ਤੇ ਪ੍ਰੋਬੋ ਦੇ ਉੱਪਰ 7 ਮਿਲੀਅਨ ਤੋਂ ਵੀ ਜ਼ਿਆਦਾ ਲੋਕ ਆਪਦਾ ਓਪੀਨੀਅਨ ਦੇ ਕੇ ਲੱਖਾਂ ਤੇ ਹਜ਼ਾਰਾਂ ਰੁਪਏ ਕਮਾਉਂਦੇ ਨੇ।
ਲੈ ਬਈ ਮੈਂ ਤਾਂ ਆਪ ਚੱਲਿਆ ਫਿਰ ਰੁਪਈਏ ਕਮਾਉਣ, ਆਪਦਾ ਓਪੀਨੀਅਨ ਦੇ ਕੇ। ਹੈਂ ਬਈ ਵੀ ਬਣਾਵਾਂ ਖਰਚਾ ਪਾਣੀ ਉਹਦਾ ਮਾੜਾ ਮੋਟਾ। ਚੰਗਾ ਬਈ।
ਠੀਕ ਹੈ, ਠੀਕ ਹੈ, ਠੀਕ ਹੈ।
ਸਾਲਕਣਾ ਤੂੰ ਤਾਂ ਮੱਚਦਾ ਯਾਰ, ਤੈਨੂੰ ਮੈਂ ਕਿਹੜੀ ਰਾਏ ਦੇਵਾਂ ਤੈਨੂੰ, ਤੇਰਾ ਤਾਂ ਟਰਾਲੇ ਚੱਲਦੇ ਨੇ।
ਬੱਚੇ ਨੂੰ ਤੇਰੇ ਟਰਾਲੇ ਚੱਲਦੇ ਨੇ ਕਹਾ।
ਤੇਰਾ ਕੋਈ ਕੰਮ ਦੀ ਗੱਲ ਆ।
ਤੂੰ ਕੰਮ ਦੀ ਗੱਲ ਕਰ ਲੈ ਭੈਣ ਦੇ ਖਸਮੇ, ਤੂੰ ਦੇਖ ਲੈ ਵੀ ਕੀ ਕੀ ਲਾਈਏ ਚ ਫਸਲ, ਕੀ ਲਾਈਏ ਉਹਨੇ ਚ।
ਇਹ ਚ ਲਾ ਦੇ ਗੂੰ, ਲਾ ਦੇ ਇਹ ਚ ਮੇਰੇ ਸਾਲੇ ਦੀ ਚ।
ਮੂੰਹ ਲਾ ਦੇ ਨਾਲੇ ਹੋਰ ਲਾ ਦੇ।
ਕੀ ਹੋਊ ਇਹ ਚ? ਤੈਨੂੰ ਦੱਸੀ ਜਾਵਾ ਵੀ ਮੱਸੀਆਂ ਪਰ ਜਿਹੜਾ ਪਾਣੀ ਕੁਦਰਤੀ ਪਾਣੀ ਆ ਭੈਣ ਦਾ, ਆ ਦੇਖ, ਇਹ ਆ ਦੇਖ ਲੈ, ਲੈ ਮੱਸੀ ਰੱਪਾ ਇਹ ਚ। ਤੂੰ ਤਾਂ ਮੰਨਦਾ ਨਹੀਂ, ਤੂੰ ਤਾਂ ਚੌੜ ਮੰਨਦਾ ਮੇਰੀ ਗੱਲ ਨੂੰ ਜਦੋਂ ਭੈਣ।
ਉਹ ਬੁੱਟਿਆ ਹੱਥ ਬਣਾ ਲਾ ਓਏ, ਕਿਉਂ ਸਾਡੇ ਤੂੰ ਜ਼ਖਮਾਂ ਤੇ ਨੂਣ ਛਿੜਕਦਾ, ਹੱਥ ਬਣਾ ਲੈ। ਆ ਪਹਿਲਾਂ ਮੇਰੇ ਸਾਲਕੜੇ ਦੇ ਮੰਡੀਆਂ ਚ ਆਉਣਗੇ ਸਰਕਾਰੀ ਮੁਲਾਜ਼ਮ ਜੀ, ਉਦੋਂ ਭੈਣ ਦੇ ਖਸਮ ਮੀਟਰਾਂ ਤੇ ਅੜਾ ਦੇਖੀ ਜਾਂਦੇ ਨੇ, ਇਹਦਾ ਜੀ ਭੈਣ ਚ ਦਾ ਮੋਚਰ ਵੱਧ ਹੈ, ਇਹਦਾ ਮੋਚਰ ਘੱਟ ਹੈ। ਹੈ ਉਹਨਾਂ ਨੂੰ ਭੈਣ ਦੇ ਖਸਮਾਂ ਨੂੰ ਇਹਦਾ ਪਤਾ ਨਹੀਂ ਵੀ ਅਸੀਂ ਕਿਹੜੇ ਮੋਚਰ ਚੋਂ ਪਾਲ ਪਾਲ ਕੇ ਲੈ ਕੇ ਆਇਆ।
ਓ ਚਾਚਾ
ਅੱਗੇ ਤਾਂ ਕਹਿੰਦੇ ਹੁੰਦੇ ਵੀ ਸੱਪ ਦੀ ਸਿਰੀ ਤੋਂ ਪੈਸੇ ਚੱਕਣੇ ਪੈਂਦੇ ਨੇ ਜੱਟ ਨੂੰ, ਹੁਣ ਤਾਂ ਭੈਣ ਦੇ ਜਮੀ ਪਾਣੀ ਚੋਂ ਚੱਕਣੇ ਪੈਂਦੇ ਨੇ ਸਾਨੂੰ।
ਮੇਰੀ ਗੱਲ ਸੁਣ ਲਾ, ਉਹ ਤਾਂ ਤੂੰ ਸਮਝਦਾ ਮੈਨੂੰ ਬੌਲਾ, ਮੇਰੇ ਮਾਰ ਵੀ ਜਾਣਾ ਮੁੱਕੀ, ਚੱਲ ਕੋਈ ਨਾ ਮੈਂ ਚਾਚੀ ਕਰਕੇ ਚੁੱਪ ਕਰ ਜਾਣਾ। ਚਾਚਾ ਖੇਤੀ ਖੂਤੀ 'ਚ ਹੈ ਨਹੀਂ ਕੁਛ,
ਉਹ ਫਿਰ ਹੋਰ ਕੀ ਕਰੀਏ, ਅਨਪੜ੍ਹ ਬੰਦੇ ਖੇਤੀ ਕਰਨੀਆਂ ਪੈਣਗੀਆਂ, ਹੋਰ ਕੀ ਕਰੀਏ?
ਆਹੀ ਸਾਈਡ ਬਿਜ਼ਨਸ ਕਰ ਸਾਈਡ, ਜਾਂ ਤਾਂ ਤੂੰ ਪਾ ਮੱਛੀ ਫਾਰਮ, ਝੀਂਗਾ ਪਾਉਣੇ ਆਪਾਂ। ਚਾਚਾ ਮੰਨ ਲੈ ਮੇਰੀ ਗੱਲ, ਹਲੇ ਵੀ ਟਾਈਮ ਆ, ਪਾਣੀ ਖੜਿਆ, ਥੋੜਾ ਜਿਹਾ ਪਾਣੀ ਹੋਰ ਪਾ ਲਾਂਗੇ ਕੱਸੀ ਦਾ।
ਆਲਾ ਝੀਂਗਾ ਨਾਲੇ ਹੋਰ। ਤੁਹਾਨੂੰ ਤਾਂ ਸਰ ਜਾਂਦਾ ਭਾਈ, ਕਾਲੇ ਕੁੜਤੇ ਚਾਦਰੇ ਪਾ ਲਿਓ, ਤੜਕੀ ਗੁਲਾਬੀ ਪੱਗ ਬੰਨ੍ਹੇ, ਤੁਹਾਨੂੰ ਤਾਂ ਸਰਦਾ ਭਾਈ। 10 ਵਜੇ ਮੌਜ ਨਾਲ ਆਉਣੇ ਤੁਸੀਂ। ਹੈ ਤੁਹਾਨੂੰ ਕੀ ਲੋੜ ਆ ਕੰਮ ਕਰਨ ਦੀ? ਉਹ ਤੁਹਾਡਾ ਰੱਖਿਆ ਤਾਂ ਹੋਇਆ ਭੈਣ ਦਾ ਤੁਹਾਡਾ, ਹਰੇਕ ਦਾ ਸੀਰੀ ਭਜਾਉਂਦਾ ਉਹ।
ਲਾ ਨਾ ਦੇ ਮੈਂ ਮੇਰੇ ਸਾਲੇ ਦੇ ਆਹੇ, ਮੈਂ ਤੈਨੂੰ ਤਾਂ ਆਹੀ ਚੁੱਭਦਾ ਮੇਰਾ ਕਾਲਾ ਕੁੜਤਾ ਪਜਾਮਾ ਲੀਰਾ ਪਾ ਲੈਣ ਲੱਗੀ ਆ ਬਚਨੇ ਦੀ।
ਉਹ ਤੈਨੂੰ ਬਚਣੇ ਦੀ ਉਂਗਲ ਲੱਗੀ ਆ, ਬਚਣੇ ਦੀ। ਹੈ ਤੁਹਾਡਾ ਬਚਣਾ ਭੈਣ ਦਾ ਉਹ ਲਾਉਂਦਾ ਉਂਗਲਾਂ ਵੀ ਫਲਾਣੇ ਦਾ ਸੀਰੀ ਭਾਜੇ, ਢਿਮਕੇ ਦਾ ਸੀਰੀ ਭਾਜੇ।
ਮੈਂ ਦੇਣਾ, ਮੈਂ ਬਚਨੇ ਦਾ ਦੇਣਾ ਆਪਦਾ, ਮੈਂ ਆਪ ਚੱਲਦਾ, ਆਪਦੇ ਉਹ ਚ ਚੱਲਦਾ ਮੈਂ।
ਚੱਲਦੇ ਹੋ ਭਾਈ ਤੁਸੀਂ, ਤੁਸੀਂ ਤਾਂ ਭੈਣ ਦੇ ਰੋ ਜੱਟਾਂ ਦੇ ਗਾਹਾਂ ਨੂਨ ਛਿੜਕਦੇ ਹੋ ਜ਼ਖਮਾਂ ਤੇ।
ਹਾਂ ਕੀ ਛਿੜਕਦਾ ਨੂਣ ਹਜੇ ਤੈਨੂੰ ਸਲਾਹ ਦਿੰਨਾ ਚੰਗੀ।
ਆ ਦਿਨਾ ਚੰਗੀ ਤੂੰ।
ਤੈਨੂੰ ਤਾਂ ਕੁਝ ਦੱਸੇ ਨਾ ਚਾਚਾ, ਤੇਰਾ ਤਾਂ ਹੀ ਭਰ ਕੇ ਬੇੜਾ ਡੁੱਬੂ। ਮੈਂ ਤਾਂ ਤੈਨੂੰ ਸਿੱਧੀ ਗੱਲ ਕਹਿਣਾ, ਤੂੰ ਕਿਹੜਾ ਸਲਾਹ ਲੈਣਾ ਮੇਰੀ, ਮੰਨਦਾ ਮੇਰੀ ਸਲਾਹ?
ਉਹ ਤੂੰ ਐਂ ਕਰ ਓਏ।
ਕੀ ਕਰਾਂ ਯਾਰ ਮੈਂ?
ਓਏ ਹਰਮਨ ਦੇ ਬਾਪ ਨੂੰ ਪੁੱਛਿਆ ਓਏ, ਕੰਮੀ ਨੂੰ ਪੁੱਛਿਆ ਜਾ ਕੇ, ਉਹ 26 ਜੀਰੀ ਲਾਉਣ ਲੱਗ ਰਿਹਾ ਉਹ, ਵੀ ਕਿਵੇਂ ਲੱਗੂਗੀ, ਕਾਮਯਾਬ ਹੋਊਗੀ ਕਿ ਹੁੰਦੀ ਨਹੀਂ ਹੈਗੀ।
ਕੀ ਪੁੱਛ ਕੇ ਮੈਂ?
ਮੈਂ ਤਾਂ ਸੋਚ ਲੱਗੀ ਪਈ ਆ ਭੈਣ ਦੇ 26 ਜੀਰੀ ਗਾਹ ਲਾ ਦਿੱਤੀ, ਗਾਹ ਕਣਕ ਲੇਟ ਹੋ ਜੂਗੀ, ਕਿੱਧਰ ਮਰੀਏ ਅਸੀਂ।
ਕਾਮਯਾਬ ਨਹੀਂ ਹੁੰਦੀ ਨਹੀਂ ਚਾਚਾ, ਹੁੰਦੀ ਨਹੀਂ ਸੱਬੀ ਯਾਰ, ਲਿਖਾ ਕੇ ਲੈ ਲਾ ਮੈਥੋਂ, ਭੈਣ ਦੇਣੇ ਦੀ ਘੱਟ ਨਿਕਲੂਗੀ ਸੱਬੀ।
ਤੇਰੀ ਭੈਣ ਦੀ ਤੇਰੀ ਡਾਂਗ ਤੇਰੀ ਦੀ, ਤੂੰ ਭੈਣ ਦਾ ਖਸਮਾ ਪੁੱਠੇ ਹੀ ਬੋਲਿਆ ਕਰ ਤੂੰ ਜਦੋਂ ਬੋਲਦਾ ਹੁੰਦਾ। ਹੁਣ ਕਣਕ ਨਹੀਂ ਹੁੰਦੀ ਨਾਲੇ ਹੋਰ ਨਹੀਂ ਹੁੰਦੀ।
ਚਾਚਾ
ਸਾਲਾ ਬਾਗਦਾ ਜੋ ਬੰਦੇ ਦਾ ਪੁੱਤਾ ਖੇਤ ਨਾ ਬਣੀ
ਉਹ ਪਛਤਾਏਗਾ ਤੂੰ
ਆਏਗਾ ਨਾਲੇ ਹੋਰ। ਇਹ ਸਾਲਕਣੇ ਨੇ ਇਹਨੇ ਅੱਡ ਲਹੂ ਪੀ ਲਿਆ ਨੇ। ਕੰਮ ਤਾਂ ਕੀ ਕਰਾਉਣਾ, ਮੇਰਾ ਸਾਲਾ ਸਵਾਦ ਲੈਣ ਆ ਜਾਂਦਾ।
ਬੌਲਾ ਜੱਟ ਮੇਰਾ ਸਾਲਾ।
ਹੋਰ ਮਰ ਗਿਆ
ਚਾਚਾ ਗੱਲ ਬੱਕੜੀ ਪਾ ਕੇ ਮਿੱਠਾ ਜਾ ਮੈਨੂੰ ਲਾਰਾ ਲਾ ਕੇ, ਮਿੱਠੀ ਜੀ ਗੱਲ ਬੱਕੜੀ ਪਾ ਕੇ ਮਿੱਠਾ ਜਾ ਮੈਨੂੰ ਲਾਰਾ ਲਾ ਕੇ, ਹਾਏ ਮਿੱਠਾ ਜਾ ਮੈਨੂੰ ਲਾਰਾ ਲਾ ਕੇ ਛੱਡ ਕੇ ਹਣ ਦਿਆ।
ਇਹ ਮੇਰਾ ਸਾਲਾ ਨੇ ਢੰਗ ਫੜੇ ਨੇ। ਨਾ ਕੰਮ ਨੂੰ ਤੈਨੂੰ ਪਲੇਗ ਪੈਂਦੀ ਹੈ ਓਏ, ਪਰੇ ਲਾ ਕੇ ਡੱਕ ਪਿਆ ਤੂੰ।
ਆ ਕਿਹਨੇ ਭੈਣ ਕਢਾਈ ਹੈਗੀ? ਬੰਦ ਕਰਾ ਡੱਕ ਵਾਲਾ ਤਾਂ
ਮੇਰੇ ਸਾਲ ਦੇ ਬੂਥੜ ਤੇ ਮਾਰੂ ਮੈਂ। ਉਧਰ ਸਾਰੀ ਫਸਲ ਡੁੱਬੀ ਪਈ ਆ, ਤੂੰ ਉਰੇ ਭੈ ਲਾ ਵੀ ਰਸੁਣੀ ਜਾਂਦਾ ਪਿਆ।
ਤੈਂ ਕਰ ਨਾ ਪਹਿਲਾਂ ਮੈਨੂੰ ਐਸਾ ਤੈਂ ਡੱਕ ਬੰਦ ਕੀਤਾ ਤੇਰਾ ਬਈ ਬੇੜਾ ਚਾਚਾ ਤੇਰਾ ਮਾੜਾ ਜਿਹਾ ਗੱਲਬਾਤ ਬਣੀ ਤੀ, ਦੱਸ ਤੇਰਾ ਕੀ ਬਿੱਲ ਆਉਂਦਾ ਗਾ ਉਰੇ, ਮੋਟਰ ਤੇ ਚੱਲਦਾ ਇਹ।
ਆਹੋ ਮੈਂ ਹੀ ਕਰਿਆ ਬੰਦ। ਤੂੰ ਮੈਨੂੰ ਐ ਦੱਸ ਓਏ, ਤੈਨੂੰ ਗਾਣੇ ਸੁਣਨ ਵਾਸਤੇ ਰੱਖਿਆ ਕਿ ਕੰਮ ਕਰਨ ਵਾਸਤੇ ਰੱਖਿਆ ਮੈਂ?
ਫਿਰ ਕਰ ਲੂਗਾ ਕੰਮ, ਹਜੇ ਕੀ ਫਾਹਾ ਆਉਂਦਾ।
ਹਾਂ ਹਾਂ, ਤੂੰ ਮਗਰੋਂ ਕੰਮ ਕਰੇਗਾ, ਲੋਕਾਂ ਨੇ ਰੇਹ ਵੀ ਪਾ ਕੇ ਜਿਹੜੇ ਫਸਲਾਂ ਕਰ ਲਈਆਂ।
ਭਾਈ ਡਾਕਟਰ ਨੇ ਕਿਹਾ ਮੈਨੂੰ, ਕਹਿੰਦਾ ਤੇ 9 ਮਹੀਨੇ ਸੌਫਟ ਕੰਮ ਕਰਨਾ, ਮੈਂ ਸੌਫਟ ਕੰਮ ਕਰਨਾ 9 ਮਹੀਨੇ, ਜਵਾਕ ਜੰਮਣਾ ਨਾ ਕੰਮ ਕਰਨਾ ਬਾਲਾ ਨਾ ਚਾਚਾ ਮੈਨੂੰ ਨਾ ਬੋਲਿਆ ਕਰ, ਆਵਾ ਤਾਵਾ ਜਿਹਾ ਲੱਗ ਜਾਂਦਾ।
9 ਮਹੀਨੇ ਨੂੰ ਕਹਾ ਤਾਂ ਜਵਾਕ ਜੰਮਣਾ ਯਾਰ, ਵੀ ਜਵਾਕ ਜੰਮਣ ਤੋਂ ਬਾਅਦ ਕਰੇਗਾ ਤੂੰ। ਮੇਰੀ ਗੱਲ ਸੁਣ ਲੈ ਓਏ, ਮੈਂ ਲਿਆਉਣਾ ਕਹਾ ਰੋਟਾਵੀਟਰ ਪਾ ਕੇ ਖੇਤ ਕਰੋ ਜਾ ਕੇ ਤੇ ਬੱਟਾ ਪੋਚਦੀ।
ਹਾਂ ਹਾਂ, ਮੈਂ ਨਹੀਂ ਜਾਂਦਾ ਯਾਰ ਉੱਥੇ, ਜਿਹੜੇ ਡੱਬਰ ਵਾਲੇ ਦੇ 8 ਕਿੱਲੇ ਡੱਬੇ ਪਏ ਨੇ ਡੁੱਬੇ ਰਹਿਣ ਦੇ, ਮੈਂ ਨਹੀਂ ਜਾਂਦਾ ਉੱਥੇ, ਤੈਨੂੰ ਸਿੱਧੀ ਗੱਲ ਚ। ਮੈਂ ਤਾਂ ਜਦੋਂ ਭੱਜ ਕੇ ਆਇਆਗਾ ਹੁਣ ਤੂੰ ਕਹੀ ਲੈ ਕੇ ਪਿਆ ਦੀ ਮੰਗਰਾ, ਮੇਰਾ ਇੱਥੋਂ ਚੜ ਗਿਆ ਪਤਾ ਨਹੀਂ ਸਾਰਾ ਵੱਢਿਆ ਪਿਆ ਚਾਚਾ ਮੇਰਾ ਤਾਂ। ਮੈਂ ਡਾਕਟਰ ਨੇ ਮੈਂ ਮਰ ਜੂ ਚਾਚਾ, ਤੈਨੂੰ ਦੱਸਾਂ
ਤੁਸੀਂ ਨਾ ਕੰਮ ਕਰਿਓ ਭੈਣ ਦੇਖ, ਤੁਸੀਂ ਨਾ ਕੰਮ ਕਰਿਓ।
ਮੈਂ।
ਪੈਸੇ ਲੈਣ ਨੂੰ ਕਹਿੰਦਾ ਥੁੱਕਣ ਵਾਲਾ ਹੈ, ਗਾਂਧੀ ਦਾ ਨੋਟ ਐ ਗਿਣੀ ਗਿਆ ਨਾ, ਸਿੱਧੇ ਕਰ ਕਰ ਨੋਟ ਲਾਉਂਤੀ।
ਚਲ ਫੇਰ ਕੀ ਹੋ ਗਿਆ, ਕਿਉਂ ਨਹੀਂ ਹਟਦਾ? ਮੈਨੂੰ ਮਾਰਦਾ ਉਹ ਗੱਲ ਫੜਾ ਦੇ ਦੇ ਮੈਨੂੰ, ਹਟਦਾ ਨਹੀਂ ਹੁੰਦਾ।
ਫਾਹਾ ਦੇ ਦੇ ਨਾਲੇ ਹੋਰ ਦੇ ਦੇ।
ਚੰਗਾ ਭਲਾ ਡਿੱਕ ਚੱਲਦੀ ਨੀ, ਤੇਰੇ ਕੀ ਨਾਗ ਲੜਦਾ ਦੀ।
ਕਰਦਾ ਕੀ ਆ ਚੌਰਾ?
ਮੈਂ ਮੇਰੇ ਸਾਲਕੜੇ ਦੇ ਕਹੀ ਮਾਰ ਕੇ ਉਹਦੀ ਦੱਬ ਦੂੰ।
ਐ ਕਿਵੇਂ ਦੱਬ ਦੇਗਾ? ਦੱਬ ਕੇ ਦਿਖਾ।
ਅੱਗੇ ਦਿਖਾ ਹੀ ਤਾਂ ਭਾਲਦਾ ਤੂੰ ਵੀ ਤੇਰੇ ਮੈਂ ਡੰਡਾ ਮਾਰਾਂ, ਤੂੰ ਘਰ ਤੋਂ ਭੱਜੇ ਕੰਮ ਤੋਂ।
ਹਟਦਾ ਨਹੀਂ ਭਾਲਦਾ ਤੂੰ। ਮਾਰਾ ਪਤਾ ਲੱਗ ਜੂ ਤੈਨੂੰ, ਪੁਲਸਾਂ ਚੜ ਜਾਣਗੀਆਂ।
ਜਾਣ ਗਿਆ ਪੁਲਿਸਾਂ ਨਾਲੇ ਹੋਰ।
ਹਾਂ ਜੇ ਬਾਲਾ ਤੈਨੂੰ ਉਹ ਮੇਰਾ ਹਿਸਾਬ ਕਰ ਦੇ, ਕਾਪੀ ਚੱਕ ਕੇ ਲੈ ਮੇਰਾ ਹਿਸਾਬ ਕਰ ਯਾਰ।
ਕਰਦੇ ਹਿਸਾਬ ਤੇਰਾ।
ਕਰ ਦੇ, ਕਰ ਦੇ,
ਜਦੋਂ ਕੋਈ ਕੰਮ ਨੂੰ ਕਹਿੰਦੇ ਹਿਸਾਬ ਕਰਦੇ, ਕੰਮ ਨੂੰ ਕਹਿੰਦੇ ਹਿਸਾਬ ਕਰਦੇ।
ਤੂੰ ਹਿਸਾਬ ਕਰ ਦੇ ਮੇਰਾ ਯਾਰ, ਬਸ ਸਿੱਧੀ ਗੱਲ ਆ ਮੇਰੇ ਲਈ ਤਾਂ। ਹਟਦਾ ਹੀ ਨਹੀਂ ਫਿਰ ਤੂੰ।
ਓਏ ਚੁੱਪ ਕਰਕੇ ਮੇਰੇ ਨਾਲ ਉਹ ਭਾਈ ਵਾਂਗ ਡੱਬਰ ਵਾਲਾ ਵਾਹਣ ਲਵਾ ਦੇ, ਉਹ ਮੈਂ ਇਕੱਲਾ ਔਖਾ ਹੋਊਂਗਾ ਯਾਰ।
ਮੈਂ ਤਾਂ ਯਾਰ ਤੈਨੂੰ ਮੈਂ ਕੀ ਕਹਿਣਾ ਹੈਗਾ, ਤੈਨੂੰ ਕਹੀ ਜਾਣਾ ਲਵਾ ਦੂੰ, ਹਜੇ ਦੱਸ ਕੀ ਹੋ ਗਿਆ ਤੈਨੂੰ? ਮੀਂਹ ਆਊਗਾ ਦੁਬਾਰਾ ਫੇਰ ਉੱਥੇ ਟੋਬਾ ਬਣ ਜੂ।
ਹਿਸਾਬ ਕਰਦੇ, ਹਿਸਾਬ ਕਰਦੇ, ਭੈਣ ਜਦੋਂ ਜੀ ਕਰਦਾ ਹਿਸਾਬ ਕਰਦੇ।
ਹਿਸਾਬ ਕਰ ਦੇ ਮੇਰਾ, ਕਰ ਦੇ। ਜੇ ਬਾਲਾ ਟੱਪਦਾ ਫਿਰ ਕਰ ਦੇ।
ਤੂੰ ਐ ਕਰ ਓਏ, ਹਿਸਾਬ ਹੀ ਕਰ ਲੈਨੇ ਫਿਰ। ਤੇਰੇ ਕੁੜੀਆਂ ਵੱਧ ਨੇ ਕੰਜਰ ਦਾ 2.5-3 ਲੱਖ ਮੇਰਾ ਹੈ। ਲੱਖ ਰੁਪਇਆ ਤੂੰ ਉਹ ਲੈ ਗਿਆ, 2 ਲੱਖ ਬਹਾਨਾ ਮਾਰ ਕੇ ਸਪਰੇਅ ਪੀਤੀ ਦਾ ਉਹ ਲੈ ਗਿਆ ਮੇਥੋਂ, 3 ਲੱਖ ਰੁਪਇਆ ਹੋ ਗਿਆ ਤੇਰੇ ਕਣੀ। ਮੈਂ ਲੈਣਾ ਘਰੋਂ ਕਾਪੀ ਚੱਕ ਕੇ, ਆਪਾਂ ਹਿਸਾਬ ਕਰ, ਮੇਰੇ ਪੈਸੇ ਰੱਖ ਇੱਥੇ। ਭੈਣ ਦੀ ਡਾਂਗ ਤਾਂ ਐ ਤਪਾ ਲਿਆ ਮੈਨੂੰ ਓਏ।
ਕੋਈ ਨਾ ਬਹਿ ਜਾ, ਹਜੇ ਕਰ ਲੈਨੇ ਆ ਹਿਸਾਬ,
ਕਰ ਲੈਨੇ ਹਿਸਾਬ ਨਾਲੇ ਹੋਰ।
ਕਰ ਲੈਨੇ ਆ, ਬਹਿ ਜਾ ਹੁਣ।
ਨਹੀਂ, ਮੈਂ ਤਾਂ ਹਿਸਾਬ ਹੀ ਕਰੂੰ, ਮੈਂ ਤਾਂ ਨਿਮੇੜੂ ਅੱਜ ਤੇਰਾ ਸਿਆਪਾ।
ਲੈ ਹੁਣੀ ਥੋੜੀ ਕਰ ਲੇਗਾ ਹਿਸਾਬ, ਕੋਈ ਨਾ ਗਾਹਾਂ ਕਰ ਲਾਂਗੇ, ਕਰ ਲਾਂਗੇ ਗਾਹਾਂ।
ਗਾਹਾਂ ਕਰ ਲਾਂਗੇ, ਹੁਣ ਗਾਹਾਂ ਕਰ ਲਾਂਗੇ ਨਾਲੇ ਹੋਰ।
ਉਹ ਕਰ ਲਾਂਗੇ, ਤੂੰ ਵੱਡਾ ਭੈਣ ਦੀ ਆੜਤੀਆ ਕਰੇਗਾ ਹਿਸਾਬ ਮੇਰੇ ਨਾਲ, ਫੇਰ ਕਹੇਗਾ ਬੂਟੇ ਨੇ ਲਾਇਆ ਨਹੀਂ ਹੈਗਾ ਇੰਨਾ ਟਾਈਮ, ਲੋਕਾਂ ਲਵੇਂ ਭੰਡੀ ਜਾਏਗਾ। ਕਰ ਲਾਂਗੇ ਹਿਸਾਬ ਕੋਈ ਨਾ, ਤੜਕੀ ਚੱਕ ਲੈਣਾ।
ਆ ਗਿਆ
ਉਹ ਕੀ ਰੌਲਾ ਪਾ ਰੱਖਿਆ ਤੁਸੀਂ ਨੇ?
ਹੋਰ ਕਿਵੇਂ ਆ ਬਈ?
ਓਏ ਰੌਲਾ ਕਾਹਦਾ, ਕੰਜਰ ਦਾ ਕੰਮੇ ਨਹੀਂ ਕਰਦਾ ਯਾਰ, ਜਦੋਂ ਦਾ ਡਰਾਮੇ ਕਰੀ ਜਾਂਦਾ, ਜਦੋਂ ਦਾ ਰਲਿਆ ਯਾਰ ਆਪਣੇ ਨਾਲ।
ਉਹ ਤੇ ਤੱਕ ਆਵਾਜ਼ ਸੁਣਦੀ ਆ ਸਾਡੀ ਮੋਟਰ ਤੱਕ ਆ। ਪਹਿਲਾਂ ਗੀਤ ਗੂਤ ਜੇ ਲਾ ਰੱਖੇ ਦੀ ਗਏ ਨੇ,
ਸੁਣੂਗੀ ਭਾਈ, ਮਾੜੇ ਕਰਮ ਨੇ ਸਾਡੇ।
ਉਹ ਗੀਤ ਦਾ ਮੈਂ ਚਿੱਪ ਭਰਾ ਕੇ ਲਿਆ ਯਾਰ, ਚੁਣਵੇਂ ਚੁਣਵੇਂ ਗਾਣੇ, 20 ਗਾਣੇ ਲਾ ਵੀ ਹੀਰੇ ਦੇ ਨੇ, ਤਿੰਨ ਉਹਦੇ ਨੇ।
ਲੈ ਆ ਲਾ ਵੀਰੇ, ਸੁਣ ਲੈ ਤੂੰ ਗਾਣੇ। ਇਹਨੂੰ ਐ ਨਹੀਂ ਪਤਾ ਵੀ ਡੱਬਰ ਵਾਲੇ 'ਚ ਕਿੰਨਾ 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 ਪਾਣੀ ਖੜਿਆ।
ਤੂੰ ਘੱਟ ਆਵਾਜ਼ ਤੇ ਸੁਣ ਲੈ, ਕਹਿੰਦੇ ਹੋ ਜਾਂਦੀ ਆ ਆਵਾਜ਼।
ਉਹ ਯਾਰ ਤੂੰ ਵੀ ਮੇਰੇ ਕਣੀ ਲੱਗ ਗਿਆ ਕਰਨਾ, ਇਹਨੂੰ ਤਾਂ ਤੂੰ ਕੀ ਸਮਝਿਆ ਡੱਬਰ ਵਾਲੇ ਮੈਟ ਬੋਤੇ ਫਿਰ ਹੈ ਨਾ ਲਿਆ ਕਰੋ ਤੂੰ।
ਉਹ ਚੱਲ ਛੱਡ ਓਏ,
ਓਏ ਨਾ ਲੜਿਆ ਕਰੋ, ਨਾ ਲੜਿਆ ਕਰੋ, ਮੈਂ ਤਾਂ ਕੰਜਰ ਦਾ ਤੁਹਾਨੂੰ ਖੁਸ਼ਖਬਰੀ ਦੇਣ ਆਇਆ ਸੀ।
ਹਾਂ ਕੀ ਦੇਣਾ ਆ ਬਈ ਤੂੰ ਖੁਸ਼ਖਬਰੀ?
ਕਾਹਦੀ ਖੁਸ਼ਖਬਰੀ ਹੁਣ ਭੈਣ ਤੇਰਾ ਮੇਰਾ ਦਾ ਵਾਹਨ ਡੁੱਬ ਗਿਆ, ਤੈਨੂੰ ਖੁਸ਼ਖਬਰੀ ਦੀ ਪਈ ਇੱਥੇ।
ਤੈਨੂੰ ਪਤਾ ਹੀ ਨਹੀਂ, ਉਹ ਤੈਨੂੰ ਪਤਾ ਹੀ ਨਹੀਂ ਕੁਛ।
ਕੀ ਹੋ ਗਿਆ
ਉਹ ਲੈ, ਉਹ ਤੁਹਾਡੀ ਲਾਟਰੀ ਲੱਗ ਗਈ, ਲਾਟਰੀ।
ਹੈ? ਕਾਹਦੀ ਓਏ? ਮੈਂ ਤਾਂ ਲਾਟਰੀ ਭਰੀ ਹੋਣੀ ਹੈਗੀ ਤੀ ਕੋਈ।
ਭਰਤੀ ਹੋ ਗਈ ਚਾਚਾ ਤਾਂ, ਚਾਚੀ ਨੇ ਭਰਤੀ ਹੋ ਨਹੀਂ।
ਓਏ ਤੁਹਾਨੂੰ ਨਹੀਂ ਪਤਾ ਤੈਨੂੰ, ਓਏ ਨਹੀਂ ਭਰੀ ਪੂਰੀ, ਮੈਨੂੰ ਨਹੀਂ ਪਤਾ ਉਹ ਗੱਲ ਦਾ, ਤੈਨੂੰ ਘੰਟੇ ਨੂੰ ਆਪੇ ਪਤਾ ਲੱਗ ਜੂ। ਮੈਂ ਬਸ ਮਾੜੀ ਜੀ ਮੋਟਰ ਬੰਦ ਕਰਿਆ ਮੈਂ, ਸਾਡੀ ਇੱਧਰ ਵਾਹਣ ਜਾਂ ਭਰੀ ਪੈਗਾ, ਮੌਸਮ ਖਰਾਬ ਆ ਤੋਂ।
ਉਹ ਦੱਸਤਾ ਜਾ, ਕਾਹਦੀ ਲਾਟਰੀ ਲੱਗ ਗਈ?
ਉਹ ਮੈਂ ਕਿਹਾ ਘੰਟੇ ਨੂੰ ਤੁਹਾਨੂੰ ਆਪੇ ਪਤਾ ਲੱਗ ਜੂ, ਘੰਟੇ।
ਮੈਨੂੰ ਪਤਾ ਉਹ ਅਮਿਤਾਭ ਬੱਚਨ ਵਾਲੀ ਚਾਚਾ ਜਿਹੜਾ ਜਲੰਧਰ ਤੇ ਦੱਸਦਾ ਹੁੰਦਾ 1 ਕਰੋੜ ਮਿਲੂਗਾ, ਉਹ ਲੱਗੀ ਹੋਊਗੀ।
ਉਹ ਤੁਹਾਨੂੰ ਘੰਟੇ ਨੂੰ ਪਤਾ ਲੱਗ ਜੇ, ਚਾਹੇ 2 ਘੰਟੇ ਨੂੰ ਪਤਾ ਲੱਗ ਜੇ, ਤੁਹਾਨੂੰ ਅੱਜੇ ਪਤਾ ਲੱਗ ਜੂ। ਠੀਕ ਹੈ, ਮੈਂ ਮਾੜਾ ਜਿਹਾ ਮੋਟਰ ਬੰਦ ਕਰਿਆ ਮਾ।
ਅੱਛਾ,
ਚਾਚਾ ਚਾਚੀ ਨੇ ਭਰੀ ਹੋਊਗੀ ਉਹ, ਜੇ ਤੈਂ ਨਹੀਂ ਭਰੀ ਚਾਚੀ ਜੋੜਦੀ ਯਾਰ ਰੁਪਈਏ ਨਾਲ ਰੁਪਈਏ ਸੰਗਰੂਰ ਭਰ ਕੇ ਹੋਊਗੀ ਬੰਪਰ ਦੀਵਾਲੀ ਧਮਾਕਾ।
ਠੀਕ ਹੈ।
ਉਹ ਕਦੋਂ ਭਰੀ ਓਏ?
ਨਾਲੇ ਮੈਂ ਤਾਂ ਬਾਹਲਾ ਕਰਮ ਵਾਲਾ, ਤੈਨੂੰ ਇਹ ਵੀ ਨਹੀਂ ਪਤਾ ਹੈਗਾ, ਜਦੋਂ ਅਮਰੀਕਿਆਂ ਨੇ ਕੋਠੀ ਪਾਈ ਆ ਉਹਨਾਂ ਨੇ ਮੈਨੂੰ ਬੁਲਾਇਆ, ਕਹਿੰਦਾ ਇਹਦਾ ਕਹਿੰਦਾ ਪੈੜਾ ਬਹੁਤ ਵਧੀਆ, ਕਹਿੰਦਾ ਇਹਨੂੰ ਬੁਲਾਓ ਪਹਿਲਾਂ।
ਹਾਂ,
ਮੈਨੂੰ ਲੱਡੂ ਧਰਿਆ ਨਿਉ ਤੇ ਮੈਂ ਜਦੋਂ ਜਰਨੈਲ ਗਿਆ ਨੇ ਭਾਈਆ ਕੋਠੀ ਪਰਾਂ, ਉਦੋਂ ਮੈਨੂੰ ਬੁਲਾਇਆ। ਮੈਨੂੰ ਤਾਂ ਲੋਕ ਬਾਹਲਾ ਬੁਲਾਉਂਦੇ ਨੇ, ਇਹ ਤਾਂ ਤੂੰ ਹੀ ਟੱਪਦਾ ਰਹਿਣਾ, ਕਿਤੇ ਕਾਲੇ ਮੱਥੇ ਵਾਲਾ ਦੱਸਦਾ, ਕਿਤੇ ਕਿਵੇਂ ਦੱਸਦਾ। ਨਾਲੇ ਮੇਰੀ ਗੱਲ ਸੁਣ ਲੈ ਚਾਚਾ, ਹੁਣ ਓਏ ਹੁਣ ਤੇਰੀ ਨਿਕਲੇ ਲਾਟਰੀ, ਤੈਨੂੰ ਮਿਲੂਗਾ 3-4 ਲੱਖ ਰੁਪਈਆ, ਐ ਨਹੀਂ ਪਤਾ ਬੱਦੀ ਮਿਲ ਜੇ। ਮੈਨੂੰ ਕਾਲਾ ਕੁੜਤਾ ਪਜਾਮਾ ਇੱਕ ਹੋਰ, ਇੱਕ ਲਾਲ ਕੁੜਤਾ ਪਜਾਮਾ, ਚਾਦਰਾ ਤੇ ਇੱਕ ਆਹ ਤਿੱਲੇ ਵਾਲੀ ਜੁੱਤੀ ਹੋਰ ਦਵਾ ਦੀ ਮੈਨੂੰ ਲਹਿਰੇ ਤੋਂ। ਇੱਕ ਮੇਰੀ ਗੋਲੋਂ ਨੂੰ ਕਢਾਈ ਵਾਲਾ ਸੂਟ ਤੇ ਹੀਲ ਆ, ਠੀਕ ਆ?
ਦਬਾ ਦੂੰਗਾ, ਨਾਲੇ ਕਰਜ਼ਾ ਉਤਰ ਜੂ ਮੇਰਾ।
ਕਰਜ਼ਾ ਤੂੰ ਮੈਂ ਕਹਿਣਾ ਯਾਰ ਤੇਰੀਆਂ ਪਾਉ ਬਾਰਾਂ ਹੋ ਜਾਣਗੀਆਂ। ਤੈਨੂੰ ਪਤਾ ਨਹੀਂ ਚਾਚਾ, ਸਾਡੇ ਘਰੇ ਗੱਦੀ ਲੱਗਦੀ ਐ, ਜਿਹੜਾ ਇਹ ਮਾਰਦੀ ਐ, ਬੋਲ ਆਏ ਜਾਂਦਾ ਪਾਰੂ ਏ। ਹਾਂ, ਤੂੰ ਲੈ ਲਾਲਾ ਸਾਹਿਬ, ਹੁਣ ਤੇਰੀਆਂ ਪਾਉ ਬਾਰਾਂ, ਤੇਰੇ ਦਿਨ ਫਿਰ ਗਏ, ਟਰੱਕ ਚੱਲਣਗੇ ਤੇਰੇ ਓਏ।
ਤੇਰੀ ਚਾਚੀ ਵੀ ਆ ਗਈ ਓਏ।
ਹਾਂ, ਚਾਚੀ ਵੀ ਆ ਗਈ, ਚਾਚੀ ਨੂੰ ਵਧਾਈਆਂ ਦਿੰਦੇ, ਲਾਟਰੀ ਲੱਗ ਗਈ ਛੋਟੀ ਚਾਚਾ, ਗੱਦੀ ਲੱਗਦੀ ਆ ਸਾਡੇ ਇਹਦਾ, ਤੂੰ ਦੇਖੀ ਚੱਲ।
ਯਾਰ।
ਹੋਰ ਚਾਚੀ ਠੀਕ ਆ? ਵਧਾਈਆਂ ਤੈਨੂੰ, ਤੁਹਾਡੇ ਲਾਟਰੀ ਲੱਗ ਗਈ ਭਾਈ।
ਬੇ ਕਿਹੜੀ ਲਾਟਰੀ ਲੱਗੀ? ਕਾਹਦੀਆਂ ਵਧਾਈਆਂ?
ਆ ਕੰਮੀ ਵਾਲਾ ਦੱਸ ਕੀ ਕਿ ਲਾਟਰੀ ਲੱਗ ਗਈ ਤੁਹਾਡੇ 3-4 ਲੱਖ ਦੀ।
ਸਵਾਹ ਲੱਗ ਗਈ ਲਾਟਰੀ। ਕੁੰਡੀ ਫੜੀ ਗਈ ਆਪਣੀ, ਬਿਜਲੀ ਵਾਲੇ ਕੁੰਡੀ ਫੜ ਕੇ ਲੈ ਗਏ। ਆਪਾਂ ਤਾਂ ਲੁੱਟੇ ਗਏ।
ਕੁੰਡੀ ਕਿਹਨੇ ਲਾਈ ਤੀ?
ਉਹ ਤਾਂ ਮੈਂ ਲਾ ਕੇ ਪ੍ਰੈਸ ਕਰਦੀ ਤੀ।
ਨਾ ਭੈਣ ਦੇ ਕਢਾਵੇ ਦੇ, ਜਦੋਂ 600 ਯੂਨਿਟ ਮਾਫ ਹੈ, ਫਿਰ ਤੂੰ ਕੁੰਡੀਆਂ ਕਿਉਂ ਲਾਉਣੀ ਐ?
ਬੇ ਆਪਣਾ ਤਾਂ ਸਾਰਾ ਮਹੱਲਾ ਕੁੰਡੀਆਂ ਲਾਂਦਾ, ਜੇ ਮੈਂ ਲਾ ਲਈ ਫੇਰ ਕੀ ਹੋ ਗਿਆ? ਉਹ ਕਾਕੇ ਦੀ ਬਹੂ ਦੇਖ ਲੈ, ਦਿਨ ਰਾਤ ਕੁੰਡੀ ਲਾ ਕੇ ਰੱਖਦੀ ਆ।
ਕਾਕੇ ਦੀ ਬਹੂ ਤਾਂ ਕੱਲ ਨੂੰ ਖੁਦ ਛਾਲ ਮਾਰੂਗੀ, ਫਿਰ ਤੂੰ ਮਗਰ ਮਾਰੇਂਗੀ ਤੇ?
ਮਾਰੂਗੀ।
ਮੈਂ ਕਿਉਂ ਮਾਰਾਂ? ਕਾਕਾ ਮਾਰੇ ਜਾਂ ਉਹਦੀ ਬਹੂ ਮਾਰੇ ਜਾਂ ਤੂੰ ਮਾਰ ਲਈ।
ਤੂੰ ਮਾਰ ਲਈ ਨਾਲੇ ਹੋਰ। ਭੈਣ ਦਾ ਯਾਰ, ਹਾਲੇ ਹੋਰ ਸਿਆਪਾ ਨਹੀਂ ਖੜਾ ਹੋਇਆ, ਆ ਕੁੰਡੀਆਂ ਸਿਆਪਾ ਖੜਾ ਕਰਤਾ ਮੇਰੀ ਜਾਨ ਨੂੰ।
ਫਿਰ ਹੁਣ ਮੈਂ ਦੱਸ ਕੀ ਕਰਾਂ?
ਹੋਰ ਤਾਂ ਨਹੀਂ ਚਾਚੀ ਕੁਝ ਕਹਿ ਕੇ ਗਿਆ ਉਹ?
ਬੇ ਹੋਰ ਤਾਂ ਕੀ ਕਹਿ ਕੇ ਗਏ ਆ, ਉਹ ਹਰਮਨ ਦਾ ਡੈਡੀ ਕਹਿੰਦਾ ਸੀ, ਕਹਿੰਦਾ 2-2.5 ਲੱਖ ਰੁਪਇਆ ਜੁਰਮਾਨਾ ਪਊਗਾ।
ਹਾਂ।
ਸੁੱਚਾਂ ਗਿਣ ਕੇ ਉਸਦੇ ਹਿਸਾਬ ਨਾਲ ਪੈਸੇ ਪਾਉਣਗੇ।
ਵੀ ਫੀਟਿੰਗ ਗਿਣ ਕੇ?
ਹਾਂ, ਫਿਟਿੰਗ ਦੇ ਹਿਸਾਬ ਨਾਲ ਪੈਸੇ ਪਾਉਣਗੇ।
ਚਾਚਾ, ਤੂੰ ਐ ਕਰ ਓਏ, ਤੂੰ ਮੇਰੀ ਗੱਲ ਸੁਣਾ, ਤੂੰ ਡੱਬਰ ਵਾਲੀ ਚ ਐ ਕਰ, ਬੱਟਾਂ ਪੋਚਾ, ਮੈਂ ਜਾਨਾਗਾ ਕੋਠੀ ਚ, ਅੱਧੀ ਫੀਟਿੰਗ ਪੱਟ ਦੂੰ ਮੈਂ ਦੁਪਹਿਰ ਨੂੰ, ਲੈ ਲੈ ਸੱਬਲਾਂ ਯਾਰ।
ਜਮੀ ਲੁੱਟੇ ਗਏ ਓਏ।
ਆਪਾਂ ਚਾਚਾ ਤੇਰੇ ਇੱਕ ਬੱਲਬ ਤੇ ਦੋ ਤੇਰੇ ਲਵੇ ਸੁੱਚਾ ਰੱਖਾਂਗੇ, ਤੈਨੂੰ ਗਰੀਬ ਜਿਹਾ ਕਰ ਦਿੰਨੇ ਆ, ਦੇਖਣਗੇ ਵੀ ਉਹ ਫਿਰ ਉਸ ਹਿਸਾਬ ਨਾਲ।
ਮੇਰਾ ਸਾਲਕੜਾ ਹੋਰੇ ਚਵਲਾਂ ਮਰੀ ਜਾਂਦਾ।
ਇੱਕ ਤਾਂ ਕਰ ਲਾ।
ਸਾਹ ਵੀ ਚੜ
ਲੁੱਟਿਆ ਗਿਆ ਉਹ, ਮੈਂ ਤਾਂ 7-8 ਕਿੱਲੇ ਡੱਬਰਾਂ ਡੁੱਬ ਗਿਆ ਓਏ।
ਮੈਂ ਤਾਂ ਭੱਜੀ ਭੱਜੀ ਆਈ ਆ, ਮੈਂ ਕਿਹਾ ਚਾਚੇ ਨੂੰ ਤੇਰੇ ਨੂੰ ਸੁਨੇਹਾ ਲਾ ਕੇ ਆਵਾਂ, ਨਾਲੇ ਚਾਹ ਦੇ ਕੇ ਆਵਾਂ।
ਲਾਲਾ ਸੁਨੇਹਾ ਲਾ ਦੇ, ਜ਼ਹਿਰ ਦੇ ਦੇ ਪਾ ਕੇ ਮੈਨੂੰ।
ਕਾਹਨੂੰ ਦੇ ਦੇ, ਜਿਹੜਾ ਤੁਹਾਡਾ ਏਸੀ ਹੈਗਾ ਮੈਂ ਘਰੇ ਲੈ ਜਾਣਾ ਪੱਟ ਕੇ, ਨੂੰ ਗਰੀਬ ਦਿਖਾ ਦਿੰਨਾ ਮੈਂ ਉਹ ਚ। ਹੋਰ ਫੀਟਿੰਗਾਂ ਨਾਲ ਪੈਸੇ
ਓਏ ਕਿਉਂ ਚਵਲਾਂ ਮਰੀ ਜਾਂਦਾ ਬੂਟਿਆ ਯਾਰ?
ਚੱਲ ਚੰਗਾ ਚਾਚਾ।
ਤੜਕੇ ਟਰਾਮਾਡੋਲ ਖਾ ਲੈਣਾ, ਭੈਣ ਦਾ ਦਿਮਾਗ ਖਾਈ ਦਾ ਸਾਰਾ ਦਿਨ।
ਬੇ ਤੂੰ ਦੇਖ ਲੈ ਕੋਈ ਹੀਲਾ ਕਰਕੇ।
ਉਹ ਕੰਮੀ ਵਾਲਾ ਕਹਿੰਦਾ ਲਾਟਰੀ ਲੱਗ ਗਈ ਦੀ ਕਹਿੰਦਾ ਆਪਣੀ ਯਾਰ।
ਕੰਮੀ ਵਾਲਾ ਮੇਰਾ ਸਾਲਾ, ਉਹਨੂੰ ਘੇਰਾਂਗੇ ਆਪਾਂ ਉਹਦੇ ਨੂੰ। ਲੱਗ ਤਾਂ ਲਾਟਰੀ ਗਈ ਲੱਗੀ, ਪਰ ਮੇਰੇ ਸਾਲੇ ਦੀ ਬਿਜਲੀ ਆ ਜਾਂਦੀ ਆ। ਆਉਣ ਦੇ ਕੰਮੀ ਵਾਲੇ ਨੂੰ ਘੇਰਾਂਗੇ, ਜੇ ਤਾਂ ਬਾਸ ਪਾਵਾਂਗੇ ਮੇਰੇ ਸਾਲੇ ਉੱਤੇ ਦੀ ਆਪਾਂ।
ਬੇ ਹੁਣ ਤੂੰ ਦੇਖ ਕੋਈ ਹੀਲਾ ਹੁੱਲਾ ਕਰ, ਸਰਪੰਚ ਸਰਪੰਚ ਨਾਲ ਕਰ ਲੈ ਗੱਲ।
ਮੇਰਾ ਸਾਲਾ ਹੋ ਫਿਰਦਾ ਦੇਖ ਲੈ ਕੱਖਾਂ ਕੰਨੀ, ਆਉਣ ਦੇ ਮੇਰੇ ਸਾਲੇ ਨੂੰ ਘੇਰਾਂਗੇ ਚਾਚਾ ਨੂੰ।
ਕਰਦਾ ਮੈਂ ਕਿਹਨੂੰ ਕਹਾਂ ਹੁਣ ਭੈਣ ਦਾ, ਮੇਰਾ ਕੋਈ ਜਾਣ ਪਛਾਣ ਬਿਜਲੀ ਵਾਲਾ ਵੀ ਨਹੀਂ ਹੈਗਾ ਯਾਰ।
ਉਹ ਸਰਪੰਚ ਸਰਪੁੰਚ ਤਾਂ ਪੈਸੇ ਖਾ ਜਾਣਗੇ ਵਿੱਚੋਂ ਯਾਰ, ਮੈਂ ਦਿੰਨਾ ਤੈਨੂੰ ਰਾਏ, ਤੂੰ ਐਂ ਕਰ, ਪੈਗ ਲਾਉਣਾ ਪਹਿਲਾਂ ਆਪਾਂ, ਫਿਰ ਗੱਲ ਕਰਦੇ ਆ।
ਲੈ ਦੇਖ ਲੈ, ਪੈਗ ਲਾਉਣਾ, ਪੈਗ ਲਾਉਣਾ ਭੈਣ, ਇੱਥੇ ਮੇਰੇ ਮੁੰਡੇ ਦਾ ਵਿਆਹ ਰੱਖਿਆ ਹੋਇਆ ਯਾਰ। ਕੁੜੀ ਜੀ ਦੀ ਸੋਚ ਤਾਂ ਹੋਰ ਪਈ ਖੜੀ ਐ, ਪੈਗ ਲਾਉਣਾ ਮੈਂ।
ਆ ਕੁਛ ਨਹੀਂ ਹੁੰਦਾ, ਕੁੰਡਿਆਂ ਕਾਂਡਿਆਂ ਬਥੇਰਾ। ਮੈਂ ਸੈਲਰ 'ਚ ਲੱਗਿਆ ਹੋਇਆ ਸੀ, ਭੈਣ ਦਾ ਸਾਰਾ ਸੈਲਰ ਫੜਿਆ ਗਿਆ ਸੀ ਕਰਾ ਉਹਨਾਂ ਦਾ।
ਬੁੱਟੇ, ਸ਼ਰਮ ਕਰ ਲੈ, ਸਾਡਾ ਘਰ ਉਜੜਿਆ, ਤੈਨੂੰ ਪੈਗ ਦੀ ਲੱਗੀ ਆ।
ਨਾ ਲਾਇਆ ਕਰੋ ਕੁੰਡੀਆਂ ਦਾ, ਮੈਂ ਲਵਾਉਣਾ ਕੁੰਡੀਆਂ। ਮੇਰੇ ਸਾਲੇ ਮੇਰੇ ਮਗਰ ਪੈ ਜਾਂਦੇ ਨੇ, ਕਿਦਾ ਕਹਿੰਦੇ ਪਾਣੀ ਛੱਡਤਾ, ਕਿਦਾ ਕਿਹਦੀ ਕੁੰਡੀ ਆਏ ਹੁਣ ਮੇਰੇ ਤੇ ਚੜ ਗਈ।
ਮੈਂ ਤਾਂ ਪੈਸੇ ਬਚਾਉਂਦੀ ਤੀ, ਮੈਨੂੰ ਕੀ ਪਤਾ ਸਿਆਪਾ ਹੋ ਜੂ।
ਬਚਾਉਂਦੀ ਤੇ ਬਚਾਲਾ ਠੋਨੂ, ਬਚਾਲਾ ਚਾਚੀ।
ਚਾਹੁੰਦੀ ਸੀ ਪੈਸੇ ਨਾਲੇ ਹੋਰ। ਜਦੋਂ ਤੈਨੂੰ ਪਤਾ ਵੀ ਸਰਕਾਰ ਨੇ 600 ਯੂਨਿਟ ਮਾਫ ਕਰਤੀ ਆ, ਕੁੰਡੀਆਂ ਕਿਉਂ ਲਾਉਣੀਆਂ ਤੂੰ?
ਹਾਂ,
ਮੈਂ ਤਾਂ ਫਾਇਦਾ ਹੀ ਕਰਦੀ ਤੀ, ਮੈਨੂੰ ਕੀ ਪਤਾ।
ਹੈ ਟੱਟੂ ਦਾ ਫਾਇਦਾ ਕਰਦੀ ਸੀ, 2-2.5 ਲੱਖ ਨੂੰ ਲਟਾ ਕੇ ਰੱਖਤਾ।
ਉਹੀ ਤੀਵੀਂ ਦੀ ਤੀਵੀਂ।
ਪਹਿਲਾਂ 2-3 ਲੱਖ ਇਹਨੂੰ ਦਿੱਤਾ ਫੜ ਕੇ, ਫਿਰ ਭੈਣ ਫਸਲ ਡੁੱਬ ਗਈ, ਹੁਣ ਕੁੰਡੀ ਦੇ ਭਏ ਸਿਆਪਾ ਖੜਾ ਹੋ ਗਿਆ ਜਾਣ ਨੂੰ।
ਚਾਚਾ, ਚਾਚਾ ਮੇਰੇ ਰੁਪਈਏ ਨਾ ਬਾਈ ਵਿੱਚ ਗਿਣਾ, ਮੇਰੇ ਤੇ ਨਾ ਦੰਦਾ ਲੈ ਯਾਰ, ਉਹਦਾ ਮੇਰੇ ਬਣਦੇ ਦੀ ਮੈਂ ਤਾਂ ਲੈਤੇ ਨੇ।
ਪਤਾ ਨਹੀਂ ਕੀੜੇ ਮਾਂ ਮਾਰਤੇ ਰੱਬ ਦੇ। ਮੈਂ ਯਾਰ ਕੰਜਰ ਦਾ ਕੋਈ ਸੁੱਖ ਦਾ ਸੁਨੇਹਾ ਨਹੀਂ ਆਉਂਦਾ ਓਏ, ਕੋਈ ਸੁੱਖ ਦਾ ਸੁਨੇਹਾ ਜੇ ਓਏ।
ਚੱਲ ਹੁਣ ਜੋ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਤੂੰ ਕਿਸੇ ਨਾਲ ਗੱਲ-ਗੁੱਲ ਕਰ ਲੈ, ਕੋਈ ਹੀਲਾ ਕਰ ਲੈ, ਹੁਣ ਅੱਗੇ ਦਾ ਦੇਖੀਏ ਕੀ ਕਰਨਾ।
ਕਰ ਲਾ ਹੀਲਾ ਨਾਲੇ ਹੋਰ।
ਚਾਚਾ ਟੈਨਸ਼ਨ ਨਾ ਲੈ ਤੂੰ, ਮੈਂ ਦੱਸਦਾ ਤੈਨੂੰ ਸਾਰੀ ਗੱਲ। ਮੇਰੀ ਸਾਲੀ ਦੀ ਜਿਹੜੀ ਮਿਸਰੋਂ ਧਨੌਲੇ ਵਾਲੀ, ਉਹਦਾ ਮੁੰਡਾ ਲੱਗਿਆ ਹੋਇਆ ਹੈਗਾ ਮੁੱਖ ਦਫ਼ਤਰ 'ਚ, ਸਾਪੇ ਵਾਲਿਆਂ 'ਚ ਹੀ ਲੱਗਿਆ ਹੋਇਆ, ਬਿਜਲੀ ਵਾਲਿਆਂ 'ਚ। ਮੈਂ ਉਹਦੇ ਨਾਲ ਕਰਦਾ ਗੱਲ, ਟੈਨਸ਼ਨ ਨਾ ਲਓ ਤੁਸੀਂ ਚਾਚੀ। ਐਂ ਕਰ ਚਾਚੀ, ਤੂੰ ਜਾ ਕਰੇ ਫਿਰ।
ਹੈਗਾ ਤੇਰਾ ਪੱਕਾ ਬੰਦਾ ਕੋਈ?
ਮੈਂ ਯਾਰ ਤੂੰ ਚਾਚਾ ਤੇ ਤੂੰ ਭੱਜਿਆ ਜਾਂਦਾ, ਮੈਂ ਹੀ ਰਖਾਇਆ ਤੀ ਉਹ, ਜਦੋਂ ਪਹਿਲੀਆਂ ਸਰਕਾਰਾਂ ਤੀ ਮੈਂ ਰਖਾਇਆ ਉਹ।
ਚਲ
ਹਾਂ ਕੋਈ ਨਾ, ਚਾਹ ਤਾਂ ਤੂੰ ਨਾਲ ਹੀ ਲੈ ਜਾ, ਹੁਣ ਤਾਂ ਨਹੀਂ ਮੂਡ ਹੈਗਾ ਸਾਡਾ।
ਚੱਲ ਤੁਸੀਂ ਆ ਚਾਹ ਪੀ ਲਿਓ, ਪੀ ਲਿਓ ਘੁੱਟ ਘੁੱਟ।
ਕੋਈ ਨਾ, ਪਈ ਰਹਿਣ ਦੇ ਯਾਰ।
ਹਾਂ ਚਾਚਾ ਟੈਨਸ਼ਨ ਨਾ ਲੈ, ਉਹ ਤੂੰ ਮੇਰੇ ਹੁੰਦੇ ਬੂਟੇ ਹੁੰਦੇ। ਪੈਗ ਪੀਣਾ ਪਹਿਲਾਂ।
ਹੁਣ ਤੈਨੂੰ ਪੈਗ ਦੀ ਲੱਗਿਆ ਮੇਰਾ ਸਾਲਾ, ਮੇਰੀ ਤਾਂ ਜਾਨ ਨਿਕਲ ਨਿਕਲ ਜਾਂਦੀ ਐ।
ਓਏ ਉਹੀ ਸੈੱਟ ਕਰੂ।
ਮੈਂ ਤੋਂ ਲਿਆਂਦੀ ਜਾਂਦੀ ਭਾਈ ਦਾਰੂ, ਮੇਰੇ ਕੋਲ ਨਹੀਂ ਹੈਗਾ ਪੈਸਾ ਕੋਈ।
ਉਹ ਪਈਆ ਮੇਰੇ ਲਵੇ ਬੜਾ ਜਿਹਾ, ਨਾਲੇ ਇੰਨਾ ਕੁ ਬੱਤਾ ਪਿਆਗਾ, ਪਈਆ ਮੇਰੇ ਲਵੇ, ਮੈਂ ਲਿਆਉਣਾ। ਉਰੇ ਬੈਠ ਤੂੰ ਇੱਕ ਮਿੰਟ, ਬੌਲਿਆ ਇਹੀ ਜੀ ਗੱਲ ਦੇ ਨਾਲ ਟੈਨਸ਼ਨ ਕਰਿਆ ਕਰ ਤੂੰ, ਮੈਂ ਲਿਆਉਣਾ।
ਮੈਂ ਤਾਂ ਐ ਜੀ ਕਰਦਾ ਅਟੈਕ
ਟੈਗ ਕਾਹਨੂੰ ਆ, ਬੌਲਾ ਹੋਇਆ ਵੱਡਾ ਕੁੰਡੀਆਂ ਲਾਉਂਦਾ ਇਹ। ਜਦੋਂ ਸਰਕਾਰ ਨੇ 600 ਯੂਨਿਟ ਮਾਫ ਕਰਤੀ ਕਿ ਬੜੇਵੇਂ ਲੈਣ ਨੂੰ ਲਾਉਣੇ। ਚਾਚਾ ਜੀ ਸਿਰ ਜਾਣਾ ਫੜ ਕੇ ਬੈਠੋ ਚਾਚਾ ਜੀ, ਮੈਥੋਂ ਵੀ ਨਹੀਂ ਦੇਖੇ ਜਾਂਦੇ ਤੁਸੀਂ ਆਏ। ਇੱਕ ਮਿੰਟ ਆ ਫੜਿਓ ਮਾੜਾ ਜਿਹਾ, ਆ ਦੋ ਗਲਾਸ ਮੈਂ ਪਾਣੀ ਲਿਆਉਣਾ। ਆ ਚਾਹ ਜੀ ਡੋਲਦਾ ਪਰ ਕੀ ਕਰਾਉਣਾ ਤੂੰ ਹਨਾ, ਬੋਲ ਪਿਆ ਕਰ ਚਾਚਾ, ਐ ਨਾ ਰੁੱਸਿਆ ਕਰ ਕੋਈ ਨਾ।
ਕਰ ਲੈ ਜਿਹੜਾ ਕੁਛ ਕਰਨਾ। ਆਹਾ ਓਏ
ਨਮਕੀਨ ਆਏ ਚਾ
ਕੁੱਤਾ ਬਣਿਆ ਨਮਕੀਨ ਦਾ।
ਥੋੜੀ ਜਿਹੀ ਪਈ ਦੀ ਇਹ ਉਹਦੇ ਆਏ ਦੀ ਆਪਣੇ ਹੈ।
ਹੁਣ ਮੈਨੂੰ ਇਹ ਦੱਸ, ਤੇਰਾ ਕੰਮ ਹੈਗਾ ਰਿਸ਼ਤੇਦਾਰ ਕਿ ਉਹੀ ਮਰੀ ਨਾ ਚਾਵਲੀਆਂ?
ਮੈਂ ਕਹਿਣਾ ਤੂੰ ਚੱਕਰੀ ਨਾ ਮੰਨ ਚਾਚਾ, ਜਿੱਥੇ ਬੂਟਾ ਖੜ ਗਿਆ ਖੜ ਗਿਆ। ਪਾ ਲਾ ਚਾਚਾ ਮੋਟਾ ਜਿਹਾ ਪਾ ਲਾ ਓਏ, ਨਾਲੇ ਮੈਨੂੰ ਵੀ ਛੱਡਦੀ ਲਾ, ਮੈਨੂੰ ਫੜਾ ਇੱਧਰ ਆ।
ਰਿਸ਼ਤੇਦਾਰੀ ਹੈਗੀ ਵੀ ਹੈ ਕਿ ਤੂੰ ਚਾਵਲੀਆਂ ਮਰੀ ਜਾਂਦਾ?
ਉਹ ਤੈਨੂੰ ਯਕੀਨ ਨਹੀਂ ਬੂਟੇ ਤੇ, ਜੇ ਭਾਈ ਨਹੀਂ ਹੈਗਾ ਹੋਰ ਤੋਂ ਕਰਾ ਲਓ ਫਿਰ। ਆ ਇੱਕ ਤਾਂ ਭੈਣ ਦੀ ਡਾਂਗ ਰਿਸਕ ਲੈਣਾ ਮੈਂ ਭਗਵੰਤ ਮਾਨ ਦੀ ਸਰਕਾਰ 'ਚ ਵੀ ਦੇਖ ਲਾ, ਕੰਮ ਨਹੀਂ ਆਏ ਬਣਦੇ ਚਾਚਾ।
ਮੇਰੀ ਗੱਲ ਸੁਣ ਚਾਚਾ।
ਹਾਂ।
ਉਹਦੀ ਡਿਊਟੀ ਹੈਗੀ ਆ ਤਰਨ ਤਾਰਨ ਕਨੀ।
ਅੱਛਾ।
ਹਾਂ, ਰੁਪਿਆ ਲੱਗੂਗਾ 2000, ਮੈਂ ਉਹਦੇ ਲਈ ਤੁਰ ਜਾਊਂਗਾ ਵੀ ਐਂ ਕਰਕੇ ਮੇਰੇ ਚਾਚੇ ਦਾ ਕੰਮ ਆ, ਕਰਕੇ ਦੇ ਇਹ ਕੰਮ।
ਟੈਲੀਫੋਨ ਤੇ ਕਰਾ ਲਾ ਜੇ ਹੁੰਦਾ ਯਾਰ।
ਟੈਲੀਫੋਨ ਤੇ ਨਹੀਂ ਚਾਚਾ ਆਇਆ ਜਾਂਦਾ, ਪਤਾ ਧਨੌਲੇ ਵੀ ਜਾਣਾ ਪਊ, ਮਿਸਰੋਂ ਨੂੰ ਮਿਲਣਾ ਪਊਗਾ ਮੇਰੀ ਉਹਨੂੰ ਸਾਲੀ ਨੂੰ, ਫੇਰ ਉਹਦੇ ਲਈ ਗਾਹਾਂ ਜਾਊਂਗਾ ਮੈਂ। ਤੂੰ 2000 ਰੁਪਿਆ ਦੇ ਮੈਨੂੰ, ਕੰਮ ਤੇਰਾ ਐਂ ਕਰਕੇ ਲਿਆ ਦੂੰਗਾ ਵਿੱਚ।
2000 ਤਾਂ ਲੈ ਜਾ ਕੰਜਰ ਦਾ, ਕਦੇ ਖਾ ਪੀ ਕੇ ਨਾ ਮੁੜੀ।
ਨਾ ਲੈ, ਫਿਰ ਤੈਨੂੰ ਯਕੀਨ ਨਹੀਂ ਚਾਚਾ, ਹੋਰ ਤੋਂ ਕਰਾ ਲਾ, ਭੈਣ ਦੀ ਡਾਂਗ ਲਵੇ, ਇੱਕ ਤਾਂ ਤੇਰਾ ਭਲਾ ਕਰਦਾ ਬੰਦਾ।
ਲੈ ਫੜ, ਮੈਂ ਤਾਂ ਭੈਣ ਦਿਹਾੜੀਆਂ ਵਾਸਤੇ ਲਿਆ ਕੇ ਰੱਖੇ ਸੀ।
ਕੋਈ ਨਾ, 2000।
ਆ ਲੈ।
ਉਹ ਮੈਂ ਕਹਿੰਦਾ ਦੋ ਹੋਰ ਦੇ ਦੇ, ਕਈ ਵਾਰ ਵੱਧ ਲੱਗ ਜਾਣ ਜੇ ਫੇਰ।
ਉਹਦਾ ਭੈਣ ਤੇਰਾ ਪੈਸੇ ਦੇਖੇ ਨੀ, ਲਾਲਾ ਡੇਗੀ ਨਹੀਂ ਤੇਰੇ ਦਾ।
ਚੱਲ ਕੋਈ ਕੋਈ ਨਾ, ਕੋਈ ਨਾ ਚਾਚਾ, ਮੈਂ ਕਰੂੰਗਾ ਤੇਰਾ ਕੰਮ, ਗੀਜੇ 'ਚ ਹੀ ਪਾ ਲੈਣੇ।
ਉਹਦਾ ਰਿਸ਼ਤੇਦਾਰ ਵੀ ਪੂਛ ਮਰੀ ਜਾਂਦਾ।
ਤੇਰਾ ਕੰਮ ਕਰਾਉਂਗਾ ਯਾਰ, ਤੂੰ ਪੈਗ ਲਾ।
ਲਾ ਨਾਲੇ ਹੋਰ ਲਾ। ਭੈਣ ਦਾ ਨਵਾਂ ਨਵਾਂ ਟਾਂਟਾ ਖੜਾ ਰਹਿੰਦਾ ਜਾਨ ਨੂੰ।
ਨਮਕੀਨ ਜਾਂ ਹੋਰ ਲਾ ਲੈ ਚਾਚਾ। ਤੇਜ਼ ਬਾਲੀ ਆ ਇਹ, ਮੇਰੇ ਹਾਲ ਦੇ ਦਾ ਅੱਧੇ ਪੈਗ ਨਾਲ ਹੀ ਅੱਖ।
ਲੈ ਪੀ ਲੈ ਬੂਟਿਆ ਓਏ, ਕਿਉਂ ਡਰਾਮੇ ਜਿਹੇ ਕਰੀ ਜਾਂਦਾ?
ਤੇਜ਼ ਵਾਲੀ ਆ। ਚੰਗਾ ਚਾਚਾ, ਮੈਂ ਜਾਨਾਗਾ ਹੁਣ ਤਰਨ ਤਾਰਨ। ਧਿਆਨ ਰੱਖੀ, ਜੇ ਕੋਈ ਸਿਫਾਰਸ਼ੀ ਆਵੇ ਕਿਸੇ ਨੂੰ ਇੱਕ ਰੁਪਈਆ ਨਹੀਂ ਦੇਣਾ। ਮੇਰੇ ਨਾਲ ਗੱਲ ਆ ਤੇਰੀ, ਮੇਰੇ ਨਾਲ ਰਹੂ।
ਤੇ ਓਏ।
ਚਾਚਾ।
ਹਾਂ।
ਤੇਰੀ ਭੈਣ ਦੀ ਡਾਂਗ।
ਭੈਣ ਦਾ ਯਾਰਾ, ਮੇਰੀ ਪੀ ਕੇ ਮੈਨੂੰ ਹੀ ਗਾਲਾਂ ਕੱਢੀ ਜਾਂਦਾ ਓਏ।
ਮੈਂ ਕਿਹੜਾ ਚੋਰੀ ਕਰਦਾ ਚਾਚਾ, ਲੱਖ ਹੋਰ ਗਿਆ ਤੇਰੀ ਭੈਣ ਦੀ ਲੱਕੜ ਚਾਚਾ।
ਇਹ ਭੈਣ ਨੂੰ ਗੜਾਮਾ ਓਏ, ਮੇਰੀ ਪੀ ਕੇ ਮੈਨੂੰ ਹੀ ਗਾਲਾਂ ਕੱਢ ਗਿਆ ਓਏ।
ਚੰਗਾ ਚਾਚਾ। ਤੇਰੀ ਭੈਣ ਦਾ ਮਕਲਾਵਾ ਚਾਚਾ। ਲੈ ਉਹ ਬੂਟਿਆ, ਭੈਣ ਮਰਾਵੇ ਮੀਟਰ ਆਪੀ ਕਰੀ ਜਾਊਗਾ ਗੱਲਾਂ। ਮੇਰਾ ਡੱਬਾ ਚੱਕਦਾ ਹਰਿਆਣੇ ਵਾਲੀ ਦਾ, ਬਣ ਗਿਆ ਆਪਣਾ ਕੰਮ। ਭੈਣ ਦੀ ਮੈਂ ਕਿਹੜਾ ਜਈ ਲੱਗਿਆ ਹੋਇਆ, ਕੌਣ ਲੱਗਿਆ ਹੋਇਆ ਸਾਡੇ ਤਰਨ ਤਾਰਨ। ਤੇਰੀ ਭੈਣ ਦਾ ਨੱਕਾ ਚਾਚਾ।